ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਤੁਹਾਡਾ ਇੱਕ ਨਵੇਂ Podcast ਵਿੱਚ। ਜਿਵੇਂ ਕਿ ਆਪਣੇ ਪਿੰਡ ਭਲੂਰ ਦੇ ਸਰਦਾਰ ਬਿੱਕਰ ਸਿੰਘ ਜੀ ਮਾਸਟਰ, ਜਿਹੜੇ ਕਿ ਪਿੰਡ ਲਈ, ਆਪਣੇ ਭਲੂਰ ਲਈ ਤੇ ਸਮਾਜ ਲਈ ਬਹੁਤ ਹੀ ਵਧੀਆ ਨੇਕ ਉਪਰਾਲੇ ਤੇ ਵਧੀਆ ਕੰਮ ਕਰ ਰਹੇ ਨੇ, ਲਈ ਸਕੂਲ ਦੀ ਬੱਚਿਆਂ ਲਈ, ਪੜ੍ਹਾਈ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿੰਡ ਲੈਵਲ ਤੇ ਜੋ ਵੀ ਸਮਾਜ ਦੇ ਕੋਈ ਵੀ ਕੰਮ ਹੁੰਦੇ ਨੇ, ਸਭ ਤੋਂ ਅੱਗੇ ਲੱਗ ਕੇ, ਪਹਿਲਾਂ ਮੂਹਰੇ ਲੱਗ ਕੇ, ਖੁਦ ਆਪਣੀ ਜੇਬ ਦੇ ਵਿੱਚੋਂ ਖਰਚ ਕੇ ਖੁਦ ਇਸ ਪਿੰਡ ਲਈ ਬੜਾ ਹੀ ਕੰਮ ਕਰ ਰਹੇ ਨੇ। ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਕਰਵਾਉਂਦੇ ਹਾਂ ਗੱਲਬਾਤ ਸਰਦਾਰ ਬਿੱਕਰ ਸਿੰਘ ਮਾਸਟਰ ਜੀ ਨਾਲ, ਤੇ ਜਰੂਰ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਆਜੋ ਜੀ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਮਾਸਟਰ ਜੀ, ਠੀਕ ਠਾਕ ਹੋ?
ਮਿਹਰਬਾਨੀ, ਮਿਹਰਬਾਨੀ, ਤੁਹਾਡਾ ਧੰਨਵਾਦ।
ਜੀ।
ਤੁਸੀਂ ਅ, ਤੁਹਾਡੀ ਚੈਨਲ ਦਾ Majhe wale Bhau, ਜਿਹਦੇ ਰਾਹੀਂ ਤੁਸੀਂ ਮੇਰੇ ਵਿਚਾਰਾਂ ਨੂੰ ਅਮ, ਆਮ ਅਮ, ਦੋਸਤਾਂ ਮਿੱਤਰਾਂ ਜਾਂ ਜਾਂ ਲੋਕਾਂ 'ਚ ਪਹੁੰਚਾਓਗੇ।
ਜੀ,
ਮਿਹਰਬਾਨੀ।
ਜੀ, ਆਪਾਂ ਜਿਵੇਂ ਕਿ ਸ਼ੁਰੂ ਕਰਦੇ ਹਾਂ ਵੀ ਤੁਹਾਡੀ ਜੀਵਨ ਦੀ, ਅੱਜ ਕਈਆਂ ਨੂੰ ਇਹ ਨਹੀਂ ਪਤਾ ਵੀ ਜੀਵਨ, ਜਿਵੇਂ ਆਪਾਂ ਜੀਵਨ ਸ਼ੁਰੂ ਸਟਾਰਟ ਕੀਤਾ ਵੀ ਕਿਵੇਂ ਪੜ੍ਹਾਈ ਕੀਤੀ, ਵੀ ਅੱਜ ਦੀ ਪੜ੍ਹਾਈ ਦਾ ਤੇ ਉਦੋਂ ਦੀ ਪੜ੍ਹਾਈ ਦਾ ਕਿੰਨਾ ਕੁ ਫਰਕ ਆ, ਹੁਣ ਸੌਖਾ ਜਾਂ ਉਦੋਂ ਸੌਖਾ ਸੀ, ਵੀ ਆਪਣੀ ਜ਼ਿੰਦਗੀ ਦਾ ਤੁਸੀਂ ਸਫ਼ਰ ਕਿੱਥੋਂ ਸ਼ੁਰੂ ਕੀਤਾ ਤੇ ਕਿਵੇਂ ਕੀਤਾ?
ਹਾਂ ਹਾਂ ਹੂੰ। ਹੂੰ। ਮੈਂ ਮੇਰਾ ਜਨਮ ਉੱਨੀ ਸੌ ਉਨਤਾਲੀ, ਨਵੰਬਰ ਉੱਨੀ ਸੌ ਉਨਤਾਲੀ ਚ ਹੋਇਆ।
ਜੀ।
ਅ, ਚਾਰ ਕੁ ਸਾਲ ਦਾ ਸੀ ਜਦੋਂ ਮੇਰੇ ਫਾਦਰ ਦੀ ਡੈਥ ਹੋ ਗਈ।
ਜੀ।
ਔਰ ਮੈਂ ਸ਼ਾਇਦ ਅਠਤਾਲੀ ਦੇ ਵਿੱਚ ਅ, ਸਕੂਲ ਲੱਗਾ।
ਜੀ।
ਔਰ ਅ, ਛੇ ਅਠਾਹਠ ਅਠਵੰਜਾ ਦੇ ਵਿੱਚ ਮੈਂ ਮੈਟ੍ਰਿਕ ਕੀਤੀ।
ਜੀ।
ਪ੍ਰਾਇਮਰੀ ਸਕੂਲ ਪਿੰਡੋਂ ਹੀ ਕੀਤੀ।
ਠੀਕ ਹੈ।
ਔਰ ਇੱਕ ਜਮਾਤ, ਛੇਵੀਂ ਜਮਾਤ ਮੋਗੇ ਤੋਂ ਕੀਤੀ।
ਹੂੰ। ਜੀ।
ਸੱਤਵੀਂ ਤੇ ਅੱਠਵੀਂ ਫੇਰ ਪਿੰਡੋਂ ਕੀਤੀ।
ਜੀ।
ਨੌਵੀਂ ਤੇ ਦਸਵੀਂ ਨੱਥੂ ਵਾਲੇ ਤੋਂ, ਜੋ ਮਹਿਤਾਬਗੜ੍ਹ ਸਕੂਲ ਹੈ, ਅਸੀਂ ਉੱਥੋਂ ਕੀਤੀ।
ਜੀ,
ਔਰ ਉਹਨਾਂ ਦਿਨਾਂ ਦੇ ਵਿੱਚ ਮ, ਮੇਰੇ ਆਰਥਿਕ ਹਾਲਾਤ ਕੋਈ ਠੀਕ ਨਹੀਂ ਸੀ, ਬਗੈਰ ਕਿਤਾਬਾਂ ਤੋਂ ਪੜ੍ਹਦਾ ਰਿਹਾ।
ਠੀਕ ਹੈ। ਜੀ।
ਤੇ ਉਸ ਤੋਂ ਬਾਅਦ ਕਾਲਜ ਵੀ ਜੁਆਇਨ ਕਰ ਲਿਆ। ਉਹ ਕਿਸੇ ਨੇ ਕੋਈ ਅ, ਮਤਲਬ ਗਾਈਡ ਨਾ ਕੀਤਾ, ਆ- ਆਪਦੀ ਮਰਜ਼ੀ ਨਾਲ ਹੀ ਮੈਡੀਕਲ ਲੈ ਕੇ ਕਾਲਜ ਜੁਆਇਨ ਕਰ ਲਿਆ।
ਜੀ।
ਲੇਕਿਨ ਉਹਨਾਂ ਦਿਨਾਂ 'ਚ ਮੈਡੀਕਲ ਦੀ ਫੀਸ ਬਹੁਤ ਹੁੰਦੀ ਸੀ, ਅਠਾਰਾਂ ਉੱਨੀ ਰੁਪਈਏ ਮਹੀਨਾ।
ਜੀ। ਅੱਛਾ ਜੀ।
ਤੇ ਬਾਕੀ ਕਿਤਾਬਾਂ ਵੀ ਨਹੀਂ ਲੈ ਸਕਿਆ, ਮਤਲਬ ਬਹੁਤ ਜ਼ਰੂਰੀ ਹੁੰਦੀਆਂ ਕਿਤਾਬਾਂ।
ਜੀ। ਜੀ।
ਹਾਰ ਕੇ ਉਹ ਕਾਲਜ ਛੱਡਤਾ। ਅ, ਤਕਰੀਬਨ ਦਸ ਕੁ ਮਹੀਨੇ ਲਾ ਕੇ ਕਾਲਜ ਛੱਡਤਾ।
ਹੂੰ। ਅੱਛਾ ਜੀ।
ਬਾਅਦ ਦੇ ਵਿੱਚ ਪਿੰਡ ਆਇਆ ਤਾਂ ਪਿੰਡ ਵਾਲਿਆਂ ਨੇ ਮੈਨੂੰ, ਪਿੰਡ ਜਿਹੜਾ ਸਕੂਲ ਸੀ ਇੱਕ ਚੱਲਦਾ, ਭਾਈ ਦੇਸ ਰਾਜ ਦੇ ਨਾਂ 'ਤੇ ਸਕੂਲ ਚੱਲਦਾ ਸੀ, ਉਹਦੇ 'ਚ ਮੈਨੂੰ ਟੀਚਰ ਰੱਖ ਲਿਆ।
ਅੱਛਾ ਜੀ। ਠੀਕ ਹੈ।
ਮੈਂ ਚਾਰ ਸਾਲ ਇੱਥੇ ਅ, ਮਤਲਬ ਪੜ੍ਹਾਈ ਕੀਤੀ, ਮਤਲਬ ਪੜ੍ਹਾਉਂਦਾ ਰਿਹਾ।
ਜੀ।
ਤੇ ਉੱਨੀ ਸੌ ਛਿਆਹਠ ਦੇ ਵਿੱਚ, ਉੱਨੀ ਸੌ ਚੌਂਹਠ ਦੇ ਵਿੱਚ ਛੱਡ ਕੇ ਤੇ ਮੈਂ ਜੇ ਵੀ ਟੀ ਦਾ ਕੋਰਸ ਕਰ ਲਿਆ ਫਰੀਦਕੋਟ ਤੋਂ।
ਜੀ। ਜੀ।
ਔਰ ਉਹ ਦੋ ਸਾਲ ਦੇ ਕੋਰਸ ਕਰਨ ਤੋਂ ਬਾਅਦ ਮੈਨੂੰ ਮੇਰੇ ਦੋਸਤ ਨੇ ਇੱਕ ਹਾਂਗਕਾਂਗ ਤੋਂ ਰਾਹਦਾਰੀ ਭੇਜਤੀ।
ਜੀ। ਜੀ।
ਤੇ ਉਹ ਰਾਹਦਾਰੀ ਦੇ ਆਸਰੇ ਮੈਂ ਤਕਰੀਬਨ ਵਾਇਆ ਮਲੇਸ਼ੀਆ ਅਤੇ ਵਾਇਆ ਬੈਂਕੋਕ ਪਾਣੀ ਵਾਲੇ ਜਹਾਜ਼ ਰਾਹੀਂ ਅਤੇ ਹਾਂਗਕਾਂਗ ਪਹੁੰਚ ਗਿਆ।
ਹੂੰ। ਜੀ।
ਔਰ ਹਾਂਗਕਾਂਗ ਜਾ ਕੇ ਮੈਂ ਤਕਰੀਬਨ ਪੈਂਤੀ ਸਾਲ ਰਿਹਾ। ਔਰ ਉਹ ਪੈਂਤੀ ਸਾਲ ਜਿਹੜੇ ਪਹਿਲੇ ਦਸ ਬਾਰਾਂ ਸਾਲ ਸੀ, ਉਹ ਕਿਉਂਕਿ ਉੱਥੋਂ ਦੀ ਭਾਸ਼ਾ ਨਹੀਂ ਸੀ ਆਉਂਦੀ, ਇਸ ਕਰਕੇ ਜਿਹੜੀਆਂ ਆਮ ਨੌਕਰੀਆਂ ਹੁੰਦੀਆਂ ਅਨਪੜ੍ਹ ਬੰਦੇ ਕਰਦੇ, ਉਸ ਤਰ੍ਹਾਂ ਦੀ ਕੀਤੀਆਂ।
ਜੀ। ਹੂੰ। ਜੀ। ਹੂੰ।
ਚੌ ਜ਼ਿਆਦਾਤਰ ਚੌਕੀਦਾਰਾ, ਸਿਕਿਉਰਿਟੀ ਗਾਰਡ ਦੀ ਨੌਕਰੀ ਪੰਜਾਬੀ ਕਰਦੇ ਸੀ, ਉਹੋ ਹੀ ਮੈਂ ਕਰਦਾ ਰਿਹਾ।
ਅੱਛਾ ਜੀ। ਠੀਕ ਆ।
ਔਰ ਬਾਕੀ ਕਿਉਂਕਿ ਆਰਥਿਕ ਮੰਦੇ ਮੰਦਗੀ ਵਿੱਚੋਂ ਗਿਆ ਸੀ, ਇਸ ਕਰਕੇ ਜੋ ਕੁਛ ਮੈਂ ਕਮਾਉਂਦਾ ਸੀ ਆਪਦੇ, ਇੱਕ ਗਰੀਬ ਰਿਸ਼ਤੇਦਾਰ ਹੁੰਦਾ, ਜੇ ਜੇ ਗਰੀਬ ਬੰਦਾ ਹੁੰਦਾ, ਉਹਦੇ ਰਿਸ਼ਤੇਦਾਰ ਵੀ ਗਰੀਬ ਹੀ ਹੁੰਦੇ ਆ, ਉਹ ਅਮੀਰ ਰਿਸ਼ਤੇਦਾਰ ਨਹੀਂ ਹੁੰਦੇ।
ਮੰਦੀ ਸੀ। ਜੀ। ਹੂੰ। ਹਾਂਜੀ। ਗਰੀਬ ਹੀ ਹੁੰਦੇ ਆ। ਜੀ।
ਔਰ ਇਸ ਕਰਕੇ ਜੋ ਵੀ ਕਮਾਉਂਦਾ ਰਿਹਾ ਮੈਂ ਵੰਡ ਕੇ ਖਾਂਦਾ ਰਿਹਾ।
ਜੀ ਜੀ ਜੀ। ਹੂੰ। ਠੀਕ ਆ।
ਆਪਦੇ ਰਿਸ਼ਤੇਦਾਰਾਂ ਦਾ ਕਿਸੇ ਗਰੀਬ ਨੂੰ ਰੋਟੀ ਵੱਲੋਂ ਨਹੀਂ ਰਹਿਣ ਦਿੱਤਾ।
ਜੀ।
ਔਰ ਅੱਸੀ ਦੇ ਵਿੱਚ, ਉੱਨੀ ਸੌ ਅੱਸੀ ਦੇ ਵਿੱਚ ਮੇਰਾ ਪਰਿਵਾਰ ਵੀ ਉੱਥੇ ਜਾ ਵੜਿਆ।
ਜੀ।
ਇਸ ਕਰਕੇ ਫਿਰ ਮੇਰੇ ਵਾਸਤੇ ਥੋੜ੍ਹਾ ਜਿਹਾ ਹੋਰ ਸੌਖਾ ਹੋ ਗਿਆ।
ਜੀ।
ਪਰ ਉੱਨੀ ਸੌ ਅੱਸੀ ਤੱਕ ਜਦੋਂ ਲੋਕ ਆਮ ਤੌਰ 'ਤੇ ਐਤਵਾਰ ਨੂੰ ਗੁਰੂ ਘਰ 'ਚ ਜਾਂਦੇ ਹੁੰਦੇ ਸਨ, ਮੈਂ ਲਾਇਬ੍ਰੇਰੀ 'ਚ ਜਾਂਦਾ ਹੁੰਦਾ ਸੀ।
ਹੂੰ। ਹੂੰ। ਅੱਛਾ।
ਹਾਂਗਕਾਂਗ ਬਹੁਤ ਵੱਡੀਆਂ ਵੱਡੀਆਂ ਲਾਇਬ੍ਰੇਰੀਆਂ, ਇਸ ਕਰਕੇ ਕਿਉਂਕਿ ਮੇਰਾ ਸਾਰੀ ਦਿਹਾੜੀ ਜਿਹੜੀ ਲਾਇਬ੍ਰੇਰੀ 'ਚ ਹੀ ਬੀਤਦੀ ਹੁੰਦੀ ਸੀ।
ਹੂੰ ਹੂੰ ਹੂੰ। ਜੀ।
ਮਤਲਬ ਚੰਗੀਆਂ ਚੰਗੀਆਂ ਕਿਤਾਬਾਂ, ਹਿਸਟਰੀ ਨਾਲ ਰਿਲੇਟਡ ਮੇਰੀ ਬਹੁਤ ਦਿਲਚਸਪੀ ਸੀ, ਉਹ ਪੜ੍ਹਦਾ ਰਿਹਾ।
ਹੂੰ ਹੂੰ। ਜੀ। ਹੂੰ।
ਔਰ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਫਾਲਿਜ ਦੀ ਸ਼ਿਕਾਇਤ ਹੋ ਗਈ ਅਧਰੰਗ ਦੀ, ਅਤੇ ਮੈਨੂੰ ਉਹ ਨੌਕਰੀ ਛੱਡਣੀ ਪਈ।
ਜੀ। ਹੂੰ।
ਬਾਰਾਂ ਸਾਲ ਮੈਂ ਹੋਟਲ 'ਤੇ ਨੌਕਰੀ ਕੀਤੀ ਡੋਰਮੈਨੀ ਦੀ।
ਜੀ। ਜੀ।
ਉਹ ਡੋਰਮੈਨ ਤੋਂ ਮੈਨੂੰ ਬਹੁਤ ਦੁਨੀਆ ਦੇ ਲੋਕਾਂ ਨਾਲ ਵਾਹ ਪਿਆ ਮੇਰਾ ਅਤੇ ਉਹਨਾਂ ਤੋਂ ਬੜਾ ਕੁਛ ਸਿੱਖਿਆ, ਗੱਲਾਂ ਬਾਤਾਂ ਕਰਨੀਆਂ ਉਹਨਾਂ ਨੇ, ਜ਼ੁਬਾਨ ਦੇ ਵਿੱਚ ਵੀ ਅੰਗਰੇਜ਼ੀ ਥੋੜ੍ਹੀ ਜਿਹੀ ਇੰਪਰੂਵ ਹੋ ਗਈ, ਹੋਰ ਜ਼ੁਬਾਨਾਂ 'ਚ ਵੀ ਸੁਧਾਰ ਹੋ ਗਿਆ।
ਜੀ। ਸਿੱਖਣ ਨੂੰ। ਜੀ ਜੀ। ਜੀ। ਜੀ।
ਔਰ ਨੜਿਨਵੇਂ ਦੇ ਵਿੱਚ ਫਿਰ ਮੈਨੂੰ ਨੌਕਰੀ ਛੱਡਣੀ ਪਈ।
ਅੱਛਾ।
ਛੱਡਿਆ ਤਾਂ ਮੈਂ ਫਿਰ ਮੈਂ ਉਹਨੂੰ ਮੇਰੇ ਘਰ ਦੇ ਗੁਆਂਢ ਹੀ ਲਾਇਬ੍ਰੇਰੀ ਸੀ, ਲਾਇਬ੍ਰੇਰੀ ਜਾਣਾ ਸ਼ੁਰੂ ਕਰ ਦਿੱਤਾ।
ਜੀ। ਹੂੰ।
ਇਹਨਾਂ ਦਿਨਾਂ ਦੇ ਵਿੱਚ ਜਦੋਂ ਮੈਂ ਨੌਕਰੀ ਕਰਦਾ ਸੀ ਪਾਰਟ ਟਾਈਮ, ਟਿਊਸ਼ਨ ਵੀ ਪੜ੍ਹਾਉਂਦਾ ਸੀ ਬੱਚਿਆਂ ਨੂੰ।
ਜੀ।
ਕਿ ਮੈਂ ਆਪਦੇ ਇੱਕ ਬੱਚੇ ਨੂੰ ਜਿਹੜਾ ਅਨਪੜ੍ਹ ਗਿਆ ਸੀ ਗਿਆਰਾਂ ਸਾਲ ਦਾ, ਉਹਨੂੰ ਸੱਤਾਂ ਸਾਲਾਂ ਦੇ ਵਿੱਚ ਗਿਆਰਾਂ ਜਮਾਤਾਂ ਕਰਾਈਆਂ ਸੀ।
ਠੀਕ ਹੈ। ਜੀ। ਅੱਛਾ।
ਅਤੇ ਹਾਂਗਕਾਂਗ ਦੇ ਲੋਕਾਂ 'ਚ ਇਹ ਮਤਲਬ ਮੇਰੀ ਪੜ੍ਹਾਈ ਦੀ ਯੋਗਤਾ ਨੂੰ ਸਮਝ ਕੇ ਇੱਥੇ ਬੱਚੇ ਭੇਜਣ ਲੱਗ ਪਏ ਸੀ, ਬੱਚੇ ਭੇਜਣ ਲੱਗ ਪਏ ਵੀ ਇਹ ਇਹ ਬਹੁਤ ਸੋਹਣਾ ਪੜ੍ਹਾਉਂਦਾ।
ਸਮ ਤੁਹਾਡੇ ਕੋਲੇ ਭੇਜਣ ਲੱਗ ਪਏ। ਜੀ ਜੀ ਜੀ। ਵੀ ਵਧੀਆ ਪੜ੍ਹਾਉਂਦੇ ਆ ਜੀ।
ਅਤੇ ਉਹ ਉਹ ਟਿਊਸ਼ਨ ਪੜ੍ਹਾਉਂਦਾ ਹੁੰਦਾ ਸੀ।
ਹੂੰ।
ਟਿਊਸ਼ਨ 'ਚ ਜਦੋਂ ਮੈਂ ਵੇਖ ਵੇਖਣਾ ਵੀ ਨੰਬਰਾਂ ਬਾਰੇ, ਤਾਂ ਉੱਤੇ ਲਿਖਿਆ ਹੁੰਦਾ ਅਰਬਿਕ ਨੰਬਰ।
ਹੂੰ।
ਔਰ ਮੈਂ ਕਿਤੇ ਪੜ੍ਹਿਆ ਸੀ ਵੀ ਇੰਡੀਆ ਦੇ ਨੰਬਰ ਹੈ, ਇੰਡੀਆ 'ਚੋਂ ਨੰਬਰ ਪੈਦਾ ਹੋਏ ਅੰਕ ਜਿਹੜੇ, ਅਤੇ ਮੈਂ ਕਿਹਾ ਅਰਬਿਕ ਨੰਬਰ ਕਿਉਂ ਹੈ, ਇਹ ਤਾਂ ਇੰਡੀਆ 'ਚੋਂ ਆਏ।
ਜੀ। ਜੀ। ਹੂੰ। ਜੀ।
ਕੁਦਰਤੀ ਮੈਨੂੰ ਉੱਨੀ ਸੌ ਨੜਿਨਵੇਂ ਵਿੱਚ ਇੱਕ ਲਾਇਬ੍ਰੇਰੀ 'ਚੋਂ ਕਿਤਾਬ ਮਿਲ ਗਈ ਬਹੁਤ ਵੱਡੀ, ਉਹਦਾ ਨਾਂ ਸੀ ਯੂਨੀਵਰਸਲ ਹਿਸਟਰੀ ਆਫ ਨੰਬਰਸ।
ਅੱਛਾ ਜੀ।
ਇਹ ਛੇ ਸੌ ਪੇਜ ਦੀ ਕਿਤਾਬ ਹੈ ਔਰ ਇਹਨੇ ਨੰਬਰਾਂ ਬਾਰੇ ਬੜੀ ਵਾਕਫੀ ਮੈਨੂੰ ਦਿੱਤੀ।
ਠੀਕ ਹੈ। ਜੀ। ਜੀ।
ਪਰ ਇਹ ਐਡੀ ਵੱਡੀ ਕਿਤਾਬ ਲਿਖਣ ਦੇ ਬਾਵਜੂਦ ਇਹ ਪਿੰਨ ਪੁਆਇੰਟ ਨਹੀਂ ਕਰ ਸਕਿਆ ਜਾਰਜ ਜੀ ਫਰਾਏ ਦਾ ਨਾਂ ਕਿ
ਹੂੰ। ਜੀ।
ਇੰਡੀਆ ਦੇ ਕਿਹੜੇ ਖਿੱਤੇ ਦੇ ਵਿੱਚੋਂ ਨੰਬਰ ਆਏ, ਇਹ ਇਹਨੇ ਜ਼ਰੂਰ ਲਿਖਤਾ ਵੀ ਇੰਡੀਆ ਦੇ ਵਿੱਚੋਂ ਨੰਬਰ ਆਏ।
ਠੀਕ ਆ। ਹੂੰ ਵੀ ਇੰਡੀਆ ਚੋਂ ਆਏ। ਹੂੰ
ਔਰ ਇਹ ਵੀ ਲਿਖਤਾ ਸਗ ਬਈ ਮਨੁੱਖ ਦੀ ਸੋਚ ਜਿਹੜੀ ਹੈ ਉਹਨੇ ਅੰਦਾਜ਼ੇ ਨਾਲ ਨੰਬਰ ਪੈਦਾ ਕੀਤੇ, ਇਹ ਗਲਤ ਹੈ।
ਹੂੰ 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 ਠੀਕ ਆ।
ਕਿਸੇ ਵਿਜ਼ੀਬਲ ਚੀਜ਼ ਤੋਂ ਨਹੀਂ ਇਹ ਅੰਕ ਪੈਦਾ ਹੋਏ, ਇਹ ਉਹਦਾ ਵਿਚਾਰ ਹੈ।
ਹੂੰ
ਮੈਂ ਉਹਦੇ ਇਹ ਵਿਚਾਰਾਂ ਨਾਲ ਸਹਿਮਤ ਨਹੀਂ।
ਜੀ।
ਇਹ ਵਿਜ਼ੀਬਲ ਚੀਜ਼ ਤੋਂ ਪੈਦਾ ਹੋਏ ਹੈ, ਬਕਾਇਦਾ ਅੱਖਰਾਂ ਤੋਂ ਪੈਦਾ ਹੋਏ। ਉਹਦੇ ਬਾਰੇ ਮੈਂ ਅੱਗੇ ਵੀ ਸਬੂਤ ਦਿੱਤਾ ਬਹੁਤ ਸਾਰਾ।
ਜੀ।
ਬਹੁਤ ਸਾਰੇ ਵਿਦਵਾਨਾਂ ਨੇ ਕਿਹਾ ਵੀ ਜਿਹੜਾ ਬੋਲੇ ਜਾਂਦੇ ਇੱਕ ਦੋ ਤਿੰਨ ਚਾਰ ਪੰਜ, ਇਹਦੇ ਪਹਿਲਾ ਪਹਿਲਾ ਅੱਖਰ ਲੈ ਕੇ ਇਹ ਬਣੇ ਹੋਏ ਨੰਬਰ ਹੈ।
ਹੂੰ ਜੀ।
ਇਸ ਕਰਕੇ ਇਹ ਨਹੀਂ ਹੋ ਸਕਦਾ ਵੀ ਅੰਦਾਜ਼ੇ ਨਾਲ ਮਨੁੱਖ ਨੇ ਬਣਾ ਲਏ, ਇਹ ਗੱਲ ਗਲਤ ਹੈ।
ਹੂੰ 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 ਠੀਕ ਆ।
ਔਰ ਮੈਂ ਉਹਦੇ ਪ੍ਰਮਾਣ ਵੀ ਦਿੱਤੇ ਔਰ ਉਹਦੇ ਬਹੁਤ ਸਾਰੀ ਖੋਜ ਕਰਕੇ ਅਤੇ ਉਹ ਲੱਭ ਲਿਆ ਵੀ ਇਹ ਪੰਜਾਬੀ ਖਿੱਤੇ ਚੋਂ ਗਏ, ਪੰਜਾਬੀ ਗੁਰਮੁਖੀ ਤੋਂ ਗਏ।
ਹੂੰ ਜੀ।
ਫਿਰ ਮੈਨੂੰ ਗੁਰਮੁਖੀ ਦੀ ਵੀ ਲਗਨ ਪੈਦਾ ਹੋ ਗਈ ਵੀ ਨੰਬਰ ਤਾਂ ਬਹੁਤ ਪੁਰਾਣੇ ਆ ਅਤੇ ਗੁਰਮੁਖੀ ਤਾਂ ਪੰਦਰਵੀਂ ਸਦੀ 'ਚ ਹੀ ਇਹਨੇ ਸ਼ੋਅ ਕੀਤਾ, ਫਿਰ ਇਹ ਜ਼ਰੂਰ ਇਹਦੇ 'ਚ ਵੀ ਕੋਈ ਹੈ।
ਹੂੰ ਹਾਂਜੀ। ਹੂੰ
ਫਿਰ ਮੈਨੂੰ ਪਤਾ ਲੱਗਾ ਵੀ ਗੁਰਮੁਖੀ ਅੱਖਰ ਵੀ ਬਹੁਤ ਪੁਰਾਣੇ ਆ, ਅਤੇ ਇਹ ਵੀ ਸੀਰੀਆ ਦੇ ਇੱਕ ਫਨੋਸ਼ੀਆ ਲਿਪੀ ਉਹਦੇ ਨਾਲ ਜਾਂ ਮੇਲ ਖਾਂਦੇ ਆ।
ਜੀ। ਹੂੰ ਜੀ।
ਔਰ ਫਿਰ ਲਿਪੀਆਂ ਬਾਰੇ ਮੇਰੀ ਦਿਲਚਸਪੀ ਪੈਦਾ ਹੋਈ।
ਹੂੰ
ਫਿਰ ਉਹ ਲਿਪੀ 'ਚ ਇੰਨੀਆਂ ਦਿਲਚਸਪੀ ਪੈਦਾ ਹੋਈ ਕਿ ਮੈਂ ਹਿੰਦੁਸਤਾਨ ਅਤੇ ਹਿੰਦੁਸਤਾਨ ਤੋਂ ਬਾਹਰ ਸਾਰੀਆਂ ਲਿਪੀਆਂ ਨੂੰ ਸਟੱਡੀ ਕੀਤਾ ਜਿਨ੍ਹਾਂ ਦਾ ਇਹਦੇ ਨਾਲ ਲਿੰਕਡ ਹੈ, ਜਿਹੜੀ ਮਤਲਬ ਜਿਹੜੀ ਲਿਪੀ ਨਾਲ ਇਹ 'ਚੋਂ ਨਿਕਲੀਆਂ, ਗੁਜਰਾਤੀ, ਬੰਗਾਲੀ ਵਗੈਰਾ, ਉਹਨਾਂ ਦਾ ਉਹਨਾਂ ਨੂੰ ਸਟੱਡੀ ਕੀਤਾ ਔਰ ਉਹਨਾਂ ਦੀ ਭਿੰਨਤਾ ਨੇੜਤਾ ਵੇਖੀ ਔਰ ਮੈਨੂੰ ਬਹੁਤ ਹੈਰਾਨੀ ਹੋਈ ਕਿ ਗੁਰਮੁਖੀ ਲਿਪੀ ਨਾਲ ਸਭ ਤੋਂ ਜ਼ਿਆਦਾ ਅੱਖਰ ਮਿਲਦੇ ਹੈ।
ਹੂੰ ਜੀ। ਹੂੰ ਜੀ। ਹਾਂ ਹਾਂ ਜੀ।
ਔਰ ਇਹਦਾ ਨਾਂ ਪਹਿਲਾਂ ਮਹਾਨਜਨ ਲਿਪੀ, ਇਹ ਇੱਕ ਯੂਰਪੀਨ ਜਰਮਨ ਗੋਰੇ ਨੇ ਇਹਦਾ ਨਾਂ ਇਲੀਟ ਕਲਾਸ ਅਲਫਾਬੈਟ ਦੱਸਿਆ ਬਈ ਤੇ ਸਿਆਣੇ ਆਦਮੀਆਂ ਦੀ, ਅਤੇ ਉਹ ਇਲੀਟ ਕਲਾਸ ਦਾ ਜਦੋਂ ਤਰਜਮਾ ਕਰੀਏ ਤਾਂ ਮਹਾਨ ਜਨ ਬਣ ਜਾਂਦਾ।
ਜੀ। ਜੀ।
ਹੌਲੀ ਹੌਲੀ ਮਹਾਨ ਜਨ ਲਫ਼ਜ਼ ਮਹਾਜਨ 'ਚ ਬਣ ਗਿਆ, ਮਹਾਜਨ 'ਚ ਤਬਦੀਲ ਹੋ ਗਿਆ।
ਜੀ। ਜੀ।
ਇਹ ਇਸ ਕਰਕੇ ਮਹਾਜਨੀ ਲਿਪੀ ਸੀ, ਇਹ ਮਹਾਜਨਾਂ ਦੀ ਦੇਣ ਹੈ।
ਜੀ। ਜੀ।
ਉਹਨਾਂ ਨੇ ਬਾਹਰੋਂ ਬਾਈ ਅੱਖਰ ਜਿਹੜੇ ਪਿਕਚਰ ਪਿਕ ਪਿਕਟੋਗ੍ਰਾਫ ਅੱਖਰ ਸੀ ਉਹ ਆਏ ਅਤੇ ਉਦੋਂ ਹੀ ਚਾਲੀ ਪੰਤਾਲੀ ਜਿਹੜੇ ਆ ਉਹ ਮਹਾਜਨਾਂ ਨੇ ਬਣਾਏ, ਇਲੀਟ ਕਲਾਸ ਨੇ ਬਣਾਏ।
ਹੂੰ ਜੀ।
ਅਤੇ ਇਹ ਦੂਜੀਆਂ ਭਾਸ਼ਾਵਾਂ ਇੱਥੋਂ ਦੀਆਂ ਲੋਕਲ ਜ਼ਬਾਨਾਂ ਨੂੰ ਨੋਟ ਕਰਨ ਦੀ ਇਹਦੇ 'ਚ ਸ਼ਕਤੀ ਆ ਗਈ।
ਜਿਵੇਂ ਕਿ ਤੁਸੀਂ ਪਿੰਡ ਲਈ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਸਮਾਜ ਲਈ, ਬੱਚਿਆਂ ਲਈ ਕਿੱਦਾਂ ਤੁਹਾਡੇ ਮਨ 'ਚ ਆਇਆ ਵੀ ਮੈਂ ਇਹ ਕੰਮ ਕਰਨਾ ਜਾਂ ਸਮਾਜ ਦੀ ਸੇਵਾ ਕਰਨੀ ਆ, ਪਿੰਡ ਲੈਵਲ ਤੇ ਬੱਚਿਆਂ ਦੀ ਸੇਵਾ ਕਰਨੀ ਆ, ਵੀ ਬੱਚਿਆਂ ਦੀ ਸਪੋਰਟ ਕਰਨੀ ਆ ਜਾਂ ਪਾਰਕ ਬਣਾਉਣੇ ਆ ਤੇ ਹਸਪੀਟਲ ਬਣਾਉਣੇ ਆ?
ਹਾਂ,
ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪਿੰਡ ਦੇ ਵਿੱਚ। ਕਿੱਦਾਂ ਥਾਟ ਆਇਆ ਤੁਹਾਡੇ ਦਿਮਾਗ ਦੇ ਵਿੱਚ ਵੀ ਮੈਂ ਇਹ ਨਾਲ ਨਾਲ ਸਮਾਜ ਸੇਵਾ ਦਾ ਵੀ ਕੰਮ ਸ਼ੁਰੂ ਕਰਨਾ?
ਦੇਖੋ, ਮੈਂ ਸਮਝਦਾ ਬਈ ਜਿਸ ਮੁਲਕ ਨੇ ਤਰੱਕੀ ਕਰਨੀ ਹੈ ਉਹਨੂੰ ਐਜੂਕੇਸ਼ਨ 'ਤੇ ਜ਼ੋਰ ਦੇਣਾ ਚਾਹੀਦਾ।
ਜੀ। ਜੀ।
ਵੈਸਟਰਨ ਮੁਲਕ ਜਿਨ੍ਹਾਂ ਨੇ ਤਰੱਕੀ ਕੀਤੀ ਹੈ ਉਹ ਐਜੂਕੇਸ਼ਨ ਪੜ੍ਹਾਈ ਦੇ ਆਸਰੇ ਕੀਤੀ ਹੈ।
ਜੀ। ਜੀ।
ਤਾਂ ਹੀ ਅਸੀਂ ਭੱਜ ਭੱਜ ਕੇ ਬਾਹਰ ਪੜ੍ਹਨ ਵਾਸਤੇ ਜਾਂਦੇ ਹਾਂ, ਸਾਡੇ ਆਉਣ ਨੂੰ ਪੜ੍ਹਾਈ ਹੈ ਨਹੀਂ ਤਾਂ ਹੀ ਜਾਂਦੇ ਹਾਂ।
ਹਾਂ, ਪੜ੍ਹਨ ਦੇ। ਜੀ। ਜੀ।
ਪੜ੍ਹਾਈ ਹੀ ਇੱਕ ਅਨਪੜ੍ਹਤਾ ਹੀ ਇੱਕ ਬਿਮਾਰੀਆਂ ਦੀ ਅਲਾਮਤ ਹੈ ਸਮਾਜ ਦੀ, ਤੇ ਪੜ੍ਹਾਈ ਹੀ ਇਹਦਾ ਇਲਾਜ, ਸਭ ਤੋਂ ਵਧੀਆ ਇਲਾਜ ਹੈ।
ਜੀ।
ਇਸ ਕਰਕੇ ਪੜ੍ਹਾਈ 'ਚ ਮੇਰੀ ਬਹੁਤ ਦਿਲਚਸਪੀ ਰਹੀ ਹੈ।
ਜੀ। ਜੀ।
ਬਾਬੇ ਰਣੀਏ ਦੇ ਮੈਨੂੰ ਪਤਾ ਲੱਗਾ ਵੀ ਇਹ ਕਿੱਲਾ ਕੋਈ ਦਿੰਦਾ ਸੀ, ਔਰ ਮੈਂ ਸੋਚਿਆ ਵੀ ਉਹ ਕਿੱਲਾ ਲੈ ਕੇ ਤੇ ਉੱਥੇ ਕੁੜੀਆਂ ਦਾ ਕਾਲਜ ਬਣਾਈਏ, ਕਿ ਕੁੜੀਆਂ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ।
ਹਾਂਜੀ। ਜੀ।
ਜੇ ਕੁੜੀ ਪੜ੍ਹੀ ਹੋਊ ਤਾਂ ਉਹਦੀ ਔਲਾਦ ਸਾਰੀ ਪੜ੍ਹੂਗੀ ਲਾਜ਼ਮੀ, ਤੇ ਆਦਮੀ ਦੇ ਪੜ੍ਹਨ ਨਾਲੋਂ ਲੜਕਿਆਂ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ। ਜੀ ਜੀ ਜੀ। ਜੀ।
ਉਹ ਇੱਕ ਲੱਖ ਸੱਤ ਸੱਤਰ ਹਜ਼ਾਰ 'ਚ ਕਿੱਲਾ ਮਿਲਦਾ ਸੀ।
ਜੀ।
ਮੈਂ ਆਪਦੇ ਦੋਸਤਾਂ ਨਾਲ ਉੱਥੇ ਜਿਹੜੇ ਆਪਣੇ ਪਿੰਡ ਵਾਲੇ ਸੀ ਉਹਨਾਂ ਨੂੰ ਕਿਹਾ, ਬਲਦੇਵ ਸਿੰਘ ਬਲਦੇਵ ਸਿੰਘ ਬਰਾੜ, ਸਰਦਾਰ ਜੈਬ ਸਿੰਘ ਦਾ ਲੜਕਾ, ਉਹਨੂੰ ਕਿਹਾ, ਤੇ ਇੱਕ ਸਰਦਾਰ ਮੇਵਾ ਸਿੰਘ ਬਰਾੜ, ਜੈਬ ਸਿੰਘ ਦਾ ਲੜਕਾ, ਉਹਨੂੰ ਕਿਹਾ, ਕਰਤਾਰ ਸਿੰਘ ਬਰਾੜ, ਤੋਤਾ ਸਿੰਘ ਦਾ ਲੜਕਾ, ਸਰਬਜੀਤ ਦਾ ਪਿਓ, ਉਹਨੂੰ ਕਿਹਾ।
ਹੂੰ। ਜੀ। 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 ਜੀ।
ਉਹਨਾਂ ਨੇ ਪਹਿਲੇ ਪਹਿਲੇ ਬੋਲ ਹੀ ਮੈਨੂੰ ਵੀਹ ਵੀਹ ਹਜ਼ਾਰ ਰੁਪਇਆ ਦਿੱਤਾ।
ਠੀਕ ਆ।
ਸਭ ਤੋਂ ਪਹਿਲਾਂ ਬਲਦੇਵ ਸਿੰਘ ਬਰਾੜ ਨੇ ਦਿੱਤਾ ਵੀਹ ਹਜ਼ਾਰ, ਤੇ ਫਿਰ ਉਹ ਤੋਂ ਬਾਅਦ ਮੇਵਾ ਸਿੰਘ ਬਰਾੜ ਨੇ ਵੀਹ ਹਜ਼ਾਰ ਰੁਪਇਆ ਦਿੱਤਾ, ਫਿਰ ਕਰਤਾਰ ਸਿੰਘ ਬਰਾੜ ਨੇ ਦਸ ਹਜ਼ਾਰ ਰੁਪਇਆ ਗੁਰਦੇਵ ਸਿੰਘ, ਉਹ ਲਛਮਣ ਸਿੰਘ ਦੇ ਮੁੰਡੇ ਨੇ ਦੇਤਾ, ਤੇ ਅਸੀਂ ਬਾਕੀ ਰਹਿੰਦਾ ਚੁਰਾਨਵੇਂ ਪਚਾਨਵੇਂ ਹਜ਼ਾਰ ਮੈਂ ਪਾ ਕੇ ਅਸੀਂ ਕਿੱਲਾ ਲੈ ਲਿਆ।
ਹੂੰ। ਜੀ। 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 ਖੁਦ ਪਾ ਕਦੋਂ ਲਿਆ ਸੀ ਇਹ?
ਲੈ ਇਹ ਇਹ ਮੈਨੂੰ ਹੁਣ ਯਾਦ ਨਹੀਂ, ਸਮਾਂ ਸਮਾਂ ਵੀ ਨਹੀਂ ਯਾਦ ਨਹੀਂ ਆ ਰਿਹਾ।
ਕਾਫੀ ਟਾਈਮ ਹੋ ਗਿਆ ਯਾਨੀ। ਠੀਕ ਆ।
ਤੇ ਉਹ ਬਾਅਦ ਦੇ ਵਿੱਚ ਮੈਂ ਬਿਜੀ ਹੋ ਗਿਆ ਤੇ ਬਿਮਾਰ ਵੀ ਹੋ ਗਿਆ, ਇਸ ਕਰਕੇ ਉਹ ਉਹ ਕੰਮ ਸਿਰੇ ਨਹੀਂ ਚੜ੍ਹਿਆ, ਤੇ ਉਹ ਕਿੱਲਾ ਹੁਣ ਇਹਨਾਂ ਦੇ ਗੁਰਦੁਆਰਾ ਦੇ ਕੰਮ ਆ ਰਿਹਾ।
ਜੀ। ਜੀ। ਐਂਡਰ ਕਰਤਾ ਮੈਂ।
ਉੱਥੇ ਉਹਨਾਂ ਨੇ ਮਤਲਬ ਉੱਥੇ ਕੋਠੀ ਕਾਠੀ ਪਾ ਲਈ ਸੰਤਾਂ ਨੇ।
ਜੀ ਜੀ ਜੀ। ਤੇ ਤੁਸੀਂ ਪਿੰਡ ਦੇ ਵਿੱਚ ਕਿੰਨੇ ਕੁ ਹੁਣ ਤੱਕ ਕੰਮ ਕਰ ਚੁੱਕੇ ਹੋ, ਜਾਂ ਹੁਣ ਵੀ ਮੌਜੂਦਾ ਆਪਾਂ ਕਰ ਰਹੇ ਹਾਂ, ਜਾਂ ਪਾਰਕ ਬਣਾਏ ਕਿੰਨੇ ਬਣਾਏ, ਤੇ ਹੁਣ ਜਿਹੜਾ ਪੈਲਸ ਬਣ ਰਿਹਾ ਉਹਦੇ ਲਈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਜਾਂ ਕੋਈ ਕਿਤਾਬਾਂ ਦੀ ਲੋੜ ਹੁੰਦੀ ਆ ਤੇ ਉਹਦੇ ਬਾਰੇ ਦੱਸੋ, ਆਪਣੇ ਕੰਮ ਕਿੰਨੇ ਕੁ ਪਿੰਡ ਦੇ ਵਿੱਚ ਆਪਾਂ ਹੁਣ ਤੱਕ ਕੀਤੇ ਹੋਏ?
ਹਾਂ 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 ਮੈਂ ਉਹ ਸਾਰੇ ਤੁਹਾਨੂੰ ਲੜੀਵਾਰ ਦੱਸ ਦਿੰਦਾ।
ਜੀ।
ਪਿੰਡ ਦੇ ਵਿੱਚ ਮੈਂ ਹਾਈ ਸਕੂਲ ਖੋਲ੍ਹਣ ਬਾਰੇ ਸੋਚਿਆ ਵੀ ਕਿਉਂ ਨਾ ਹਾਈ ਸਕੂਲ ਖੋਲ੍ਹਿਆ ਜਾਵੇ, ਤਾਂ ਮਿਹਰ ਸਿੰਘ ਉਹਨਾਂ ਦਾ ਇੱਕ ਸਕੂਲ ਚੱਲਦਾ ਸੀ, ਗੁਰੂ ਗੋਬਿੰਦ ਸਿੰਘ ਸਕੂਲ।
ਜੀ।
ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਤੁਹਾਨੂੰ ਦੋ ਕਿੱਲੇ ਜ਼ਮੀਨ ਦੇ ਦਿੰਦਾ, ਕੁਛ ਪੈਸੇ ਵੀ ਦਿੰਦਾ, ਆਪਾਂ ਸਕੂਲ ਖੋਲ੍ਹੀਏ।
ਜੀ।
ਉਹ ਰਜ਼ਾਮੰਦ ਹੋ ਗਏ।
ਜੀ।
ਫਿਰ ਮੈਂ ਮੇਰੀ ਨਿਆਏ ਦੀ ਜ਼ਮੀਨ ਸੀ, ਦੋ ਕਿੱਲੇ ਜ਼ਮੀਨ ਉਹਦੇ 'ਚ ਦੇ ਕੇ ਅਤੇ ਉਹਦੇ 'ਚ ਕੁਛ ਦਸ ਗਿਆਰਾਂ ਬਾਰਾਂ ਲੱਖ ਰੁਪਈਆ ਵੀ ਦਿੱਤਾ।
ਜੀ। ਜੀ।
ਅਸੀਂ ਦਸ ਬਾਰਾਂ ਕਮਰੇ ਬਣਾ ਕੇ ਅਤੇ ਸਕੂਲ ਚਾਲੂ ਕਰ ਦਿੱਤਾ।
ਜੀ। ਠੀਕ ਆ।
ਲੇਕਿਨ ਬਾਅਦ ਦੇ ਵਿੱਚ ਕੁਛ ਫਾਈਨੈ ਫਾਈਨੈਂਸ਼ੀਅਲ ਪ੍ਰੋਬਲਮ ਆ ਪੈਦਾ ਹੋ ਗਈ ਅਤੇ ਅਸੀਂ ਮਤਲਬ ਮਾਇਕ ਕਮਜ਼ੋਰੀ ਕਰਕੇ ਉਹਨੂੰ ਚੰਗੀ ਤਰ੍ਹਾਂ ਚਲਾ ਨਹੀਂ ਸਕੇ, ਅਤੇ ਉਹ ਫਿਰ ਹਾਰ ਕੇ ਅਸੀਂ ਦਿੱਲੀ ਵਾਲੇ ਰੰਧਾਵਾ ਸਾਹਿਬ ਨੂੰ ਉਹਦੇ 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 ਹਵਾਲੇ ਕਰ ਦਿੱਤਾ, ਉਹਨੂੰ ਵੇਚ ਦਿੱਤਾ।
ਹੂੰ। ਜੀ ਜੀ। ਜੀ। ਹੂੰ। ਹੈਂਡ ਓਵਰ ਕਰ। ਜੀ ਜੀ ਜੀ। ਜੀ।
ਔਰ ਉਹ ਉਹ ਹੁਣ ਸਕੂਲ ਬਹੁਤ ਬੜੀ ਸ਼ਾਨਦਾਰ ਤਰੀਕੇ ਨਾਲ ਚੱਲ ਰਿਹਾ।
ਵਧੀਆ ਚੱਲ ਰਿਹਾ, ਹਾਂਜੀ। ਜੀ।
ਪਟਵਾਰਖਾਨੇ ਤੱਕ ਸਰਦੀ ਤੋਂ ਰਾਹ ਆਉਂਦਾ ਸੀ ਡੰਡੀ, ਉਹ ਡੰਡੀ ਭਰਾਈ ਮੈਂ, ਰਾਹ ਬਣਾਇਆ ਵਧੀਆ ਸੱਤ ਕਰਮ ਦਾ।
ਜੀ। ਜੀ। ਜੀ।
ਉਹਦੇ 'ਚ ਕਮ ਸੇ ਕਮ ਮੇਰਾ ਸੱਤਰ ਅੱਸੀ ਹਜ਼ਾਰ ਰੁਪਇਆ ਲੱਗ ਗਿਆ, ਬਹੁਤ ਵਧੀਆ ਰਾਹ ਬਣਾਤਾ।
ਜੀ।
ਪਰ ਹੁਣ ਗੁੰਮਰਾਹ ਹੋਏ ਨੌਜਵਾਨਾਂ ਨੇ ਉਹ ਵੀ ਪੱਟ ਕੇ ਖਰਾਬ ਕਰ ਦਿੱਤਾ।
ਹੂੰ। ਪੱਟ ਕੇ ਖਰਾਬ ਜੀ ਜੀ।
ਮੈਂ ਮੈਂ ਬੜਾ ਮੈਨੂੰ ਬੜਾ ਅਫਸੋਸ ਹੋਇਆ।
ਜੀ।
ਉਹ ਤੋਂ ਬਾਅਦ ਸਕੂਲ ਦਾ ਅ, ਜਿਹੜਾ ਸੀ ਅ, ਪ੍ਰਾਇਮਰੀ ਸਕੂਲ, ਅ, ਉਹ ਨੀਵਾਂ ਹੋ ਗਿਆ ਸੀ ਅੰਦਰੋਂ, ਬਾਹਰੋਂ ਉਹ ਭੱਟ ਉੱਚਾ, ਰਾਹ ਉੱਚਾ ਹੋ ਗਿਆ ਸੀ, ਪਾਣੀ ਨਹੀਂ ਸੀ ਨਿਕਲਦਾ।
ਹੂੰ। ਨੀਵਾਂ ਹੋ ਗਿਆ ਜੀ।
ਉਹਦੇ 'ਚ ਪਚਾਨਵੇਂ ਟਰਾਲੀਆਂ ਮੈਂ ਪਵਾਈਆਂ।
ਠੀਕ ਆ।
ਤੇ ਨ- ਨ- ਇੱਕ ਅ, ਖੰਨੇ ਵਾਲੇ ਦਾ ਟਰੈਕਟਰ ਸੀ ਤੇ ਉਹਦੇ ਇੱਕ ਅ, ਨਰਿੰਦਰ ਸਿੰਘ ਦੇ ਪੋਤੇ ਦਾ ਟਰੈਕਟਰ ਸੀ, ਦੋ ਟਰੈਕਟਰ।
ਜੀ। ਜੀ।
ਮੈਂ ਸੌ ਰੁਪਈਆ ਟਰਾਲੀ ਦਾ ਦਿੰਦਾ ਹੁੰਦਾ ਸੀ ਤੇ ਸੌ ਰੁਪਈਆ ਭਰਨ ਦਾ ਰਾਮ ਸਿੰਘ ਦਿੰਦਾ ਹੁੰਦਾ ਸੀ।
ਹੂੰ। ਭਰਨ ਦਾ।
ਰਾਮ ਅ, ਰਾਮ ਰਾਮਚੰਦ ਉਹਦਾ ਨਾਂ, ਜਿਹੜਾ ਮੱਛੀਆਂ ਫੜਨ ਵਾਲਾ।
ਜੀ ਜੀ ਜੀ।
ਸੌ ਰੁਪਈਆ ਉਹ ਇੱਕ ਟਰੱਕ ਟਰਾਲੀ ਦਾ ਦਿੰਦਾ ਸੀ, ਸੌ ਮੈਂ ਦਿੰਦਾ ਸੀ।
ਜੀ।
ਯਾਨੀ ਪਚਾਨਵੇਂ ਟਰਾਲੀਆਂ ਮੈਂ ਪਾਈਆਂ।
ਸਕੂਲ ਦੇ ਵਿੱਚ, ਠੀਕ ਆ।
ਉਹ ਅ, ਉੱਚਾ ਕਰ ਦਿੱਤਾ।
ਜੀ।
ਉਹ ਤੋਂ ਬਾਅਦ ਅ, ਅ, ਇਸ ਜਿਹੜਾ ਅ, ਬਣਿਆ ਹਸਪਤਾਲ, ਉਹ ਪ੍ਰੋਫੈਸਰ ਸਾਹਿਬ ਅ, ਇਹ ਆਮ ਪਾਰਟੀ ਦੇ, ਉਹਨਾਂ ਨੇ ਬੜਾ ਪੰਜ ਲੱਖ ਰੁਪਈਆ ਬਗੈਰ ਕਿਸੇ ਅ, ਮਤਲਬ ਪੁੱਛੇ ਤੋਂ ਵੀ ਕਿਹੜੀ ਪਾਰਟੀ ਦਾ ਸਰਪੰਚ ਹੈ, ਚੁੱਪ ਕਰਕੇ ਦੇ ਆ ਦੇ ਗਏ ਤੇ ਸਰਦਾਰ ਬੋਹੜ ਸਿੰਘ ਢਿੱਲੋਂ ਨੇ ਉਹ ਹਸਪਤਾਲ ਬਣਾ ਦਿੱਤਾ।
ਹੂੰ। ਹੂੰ ਹੂੰ। ਜੀ। ਠੀਕ ਆ।
ਤੇ ਲੇਕਿਨ ਬਣ ਗਿਆ, ਲੇਕਿਨ ਕੰਪਲੀਟ ਨਹੀਂ ਹੋਇਆ। ਬਾਰਾਂ ਬੂਰਾਂ ਬਗੈਰ ਹਸਪਤਾਲ ਕਾਹਦਾ? ਫਿਰ ਉਹ ਮੈਂ ਤੇ ਜਸੀਰ ਭਲੂਰੀਏ ਨੇ ਸੋਚਿਆ ਬਈ ਇਹ ਇਹਦੇ 'ਚ ਪਸ਼ੂ ਬਹਿੰਦੇ ਆ, ਇਹ ਤਾਂ ਢਹਿ ਜੂਗਾ, ਆਪਾਂ ਇਹਦੇ ਬਾਰ ਬੂਰ ਲਵਾ ਦਈਏ।
ਜੀ। ਹੂੰ। ਜੀ। ਬਾਰ ਬੂਰ ਜੀ।
ਅਸੀਂ ਮੈਂ ਤੇ ਜਸੀਰ ਭਲੂਰੀਏ ਨੇ ਰਲ ਕੇ ਤੇ ਬਾਰ ਲਵਾਤੇ।
ਜੀ।
ਬਾਰ ਮੈਂ ਲਵਾਏ ਤੇ ਰੰਗ ਰੁੰਗ ਜਸੀਰ ਭਲੂਰੀਏ ਨੇ ਕਰਵਾਇਆ।
ਠੀਕ ਆ।
ਇਸ ਕਰਕੇ ਉਹ ਤੋਂ ਬਾਅਦ ਫਿਰ ਸਾਡਾ ਸ਼ੌਕ ਵੱਧ ਗਿਆ।
ਹੂੰ।
ਫਿਰ ਉਹਨੂੰ ਉਹਦੇ ਉਹ ਜਿਹੜੀਆਂ ਰਹਿੰਦੀਆਂ ਸਹੂਲਤਾਂ ਉਹ ਵੀ ਪੂਰੀਆਂ ਕਰਤੀਆਂ।
ਪੂਰੀਆਂ ਕਰਤੀਆਂ ਜੀ।
ਪਾਣੀ ਦਾ ਵੀ ਬੰਦੋਬਸਤ ਕਰਤਾ, ਬਿਜਲੀ ਦੀ ਫਿਟਿੰਗ ਵੀ ਕਰਤੀ, ਰੰਗ ਰੋਗਨ ਵੀ ਕਰਤਾ।
ਜੀ। ਜੀ।
ਬਹੁਤ ਵਧੀਆ ਹੋ ਗਿਆ। ਫਿਰ ਸੋਚਿਆ ਸੀ ਵੀ ਕਿਉਂ ਨਾ ਇਹਦੇ ਅਹ, ਇਹਦੀ ਚੌਵੀ ਪਾਸੇ ਵਾੜ ਕੀਤੀ ਜਾਵੇ ਤੇ ਜੰਗਲੇ ਬਣਾਏ ਚਾਰ, ਉਹ ਜਿਹੜੇ ਬਿਲਕੁਲ ਅ, ਗੁਰਦੁਆਰਾ ਸਾਹਿਬ ਦੇ ਨਾਲ ਚਾਰ ਪਹਿਲੇ ਜੰਗਲੇ ਦਸ ਹਜ਼ਾਰ ਦੇ ਮੈਂ ਬਣਵਾਏ, ਮੇਰੇ ਲਾਏ ਹੋਏ ਆ।
ਜੀ। ਹੂੰ। ਜੀ ਜੀ ਜੀ। ਜੀ। ਜੀ।
ਤੇ ਉਸ ਤੋਂ ਬਾਅਦ ਅ, ਜਿਹੜੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਸੀ, ਨੌਜਵਾਨ ਕਲੱਬ, ਉਹਨਾਂ ਨੂੰ ਵੀ ਜੋਸ਼ ਆਇਆ।
ਜੀ।
ਉਹਨਾਂ ਨੇ ਫਿਰ ਚਾਰ ਲੱਖ ਰੁਪਈਆ ਲਾ ਕੇ ਉਹ ਜ- ਜਾਲੀ ਸਾਰੇ ਸ- ਦਾਲੇ ਲਾ ਦਿੱਤੀ ਤੇ ਇਹ ਇੱਕ ਤਰ੍ਹਾਂ ਦਾ ਹਸਪਤਾਲ ਵਧੀਆ ਅ, ਮਤਲਬ ਬਣ ਗਿਆ।
ਸਾਰੇ ਆਸੇ ਪਾਸੇ ਲਵਾਏ। ਜੀ ਜੀ ਜੀ।
ਉਹ ਤੋਂ ਬਾਅਦ ਦਿੱਲੀ ਦੀ ਸੰਗਤ ਆਈ, ਬਾਬਾ ਬੇਦੀ ਪਰਿਵਾਰ, ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ, ਅ, ਪ੍ਰੀ- ਪ੍ਰੀਤਮ ਸਿੰਘ ਦੇ ਦਾ ਬਹੁਤ ਸਤਿਕਾਰ ਕਰਦੇ ਸੀ, ਪ੍ਰੀਤਮ ਸਿੰਘ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਵੀ ਹਸਪਤਾਲ ਨੂੰ ਦੇ ਦੇ।
ਜੀ। ਜੀ। ਹੂੰ।
ਪ੍ਰੀਤਮ ਸਿੰਘ ਮੇਰੇ ਕੋਲ ਆਇਆ, ਕਹਿੰਦਾ ਹਸਪਤਾਲ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ।
ਜੀ।
ਤੇ ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਸਾਂਝਾ ਪਿਆ- ਰੁਪਈਆ ਪਿਆ ਸੱਤਰ ਅੱਸੀ ਹਜ਼ਾਰ ਤੇ ਆਪਾਂ ਕਮਰਾ ਸ਼ੁਰੂ ਕਰ ਲਈਏ।
ਜੀ। ਹੂੰ।
ਉਹ ਕਹਿੰਦਾ ਹਾਂ ਵੀ ਮਾਸਟਰ ਜੀ, ਲੱਖ ਡੇਢ ਲੱਖ ਤਾਂ ਕਮਰੇ ਬਣਦੇ ਹੁੰਦੇ ਆ।
ਹੂੰ।
ਮੈਂ ਉਹਨੂੰ ਕਿਹਾ ਵੀ ਕੰਮ ਸ਼ੁਰੂ ਹੋ ਜੇ, ਸਿਰੇ ਲੱਗ ਜਾਂਦਾ, ਤਾਂ ਫਿਕਰ ਨਾ ਕਰ।
ਸਿਰੇ ਲੱਗ ਜਾਂਦਾ ਜੀ ਜੀ ਜੀ।
ਇਹ ਇਹ ਸਭ ਇਹ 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 ਮੇਰੇ ਜ਼ਿੰਮੇ ਰਹਿ ਗਿਆ।
ਜੀ।
ਤੇ ਫਿਰ ਸਾਡੀ ਤਿੰਨਾਂ ਦੀ ਟੀਮ ਬਣ ਗਈ, ਮੇਰੀ ਤੇ ਪ੍ਰੀਤਮ ਸਿੰਘ ਸੂਬੇਦਾਰ ਤੇ ਇਹ ਆਪਣਾ ਅ, ਜਸੀਰ ਭਲੂਰੀਆ।
ਜੀ। ਜੀ।
ਫਿਰ ਅਸੀਂ ਅ, ਸ਼ੁਰੂ ਕਰਤਾ ਕਮਰਾ ਬਣਾਉਣਾ।
ਜੀ। ਜੀ।
ਤੇ ਦਿੱਲੀ ਵਾਲਿਆਂ ਨੇ ਟੈਲੀਫੋਨ ਕਰਤਾ ਵੀ ਅਸੀਂ ਕਮਰਾ ਬਣਾ ਰਹੇ ਹਾਂ ਤੇ ਜਿਹੜਾ ਤੁਸੀਂ ਦਾਨ ਦਿੱਤਾ ਸੀ ਉਹ ਪੈਸਾ ਨਾ ਕੁਛ ਅਸੀਂ ਪਾਇਆ ਤੇ ਅਸੀਂ ਨੀਂਹ ਪੱਥਰ ਥੋਥੋਂ ਰਖਾਉਣਾ।
ਜੀ। ਜੀ। ਜੀ।
ਮੈਨੂੰ ਪਤਾ ਸੀ ਵੀ ਜੇ ਨੀਂਹ ਪੱਥਰ ਰੱਖਿਆ ਉਦੋਂ ਵੀ ਜ਼ਰੂਰ ਦੇਣਗੇ, ਅੱਗੇ ਬਗੈਰ ਗੱਲ ਤੋਂ ਪੰਜਾਹ ਹਜ਼ਾਰ ਦੇ ਗਏ ਤੇ ਨੀਂਹ ਪੱਥਰ ਤਾਂ ਲਾਜ਼ਮੀ ਦੇਣਗੇ।
ਦੇਣਗੇ ਜੀ ਜੀ। ਜੀ ਜੀ ਜੀ। ਹਾਂ, ਦੇਣਗੇ ਦੇਣਗੇ ਜੀ।
ਕਹਿੰਦੇ ਚੰਗਾ ਅਸੀਂ ਆ ਜਾਂਗੇ।
ਜੀ।
ਅਸੀਂ ਨੀਂਹ ਪੱਥਰ ਉਹਨਾਂ ਨੂੰ ਰਖਾਉਣ ਵਾਸਤੇ ਲੋਹਾ ਲਾ ਸਭ ਕੁਝ ਰੱਖਤਾ ਤੇ ਜਦੋਂ ਆਏ ਅਸੀਂ ਉਹਨਾਂ ਨੂੰ ਕਿਹਾ ਵੀ ਪੈਸੇ ਅਸੀਂ ਲਾਵਾਂਗੇ, ਅਸੀਂ ਬਾਬਾ ਬੇਦੀ ਪਰਿਵਾਰ ਦੇ ਨਾਂ 'ਤੇ ਬਣਾਉਣਾ ਹੈ, ਤੁਹਾਡੇ ਪਰਿਵਾਰ 'ਤੇ ਬਾਬਾ ਤਾਰਾ ਸਿੰਘ ਬੇਦੀ ਦੇ ਨਾਂ 'ਤੇ ਇਹ ਕਮਰਾ ਬਣਾਉਣਾ।
ਹੂੰ। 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 ਠੀਕ ਹੈ। ਹੂੰ।
ਤੇ ਉਹ ਸੋਚ ਸੋਚ ਕੇ ਕਹਿੰਦੇ ਜੇ ਸਾਡੇ ਪਰਿਵਾਰ ਦੇ ਨਾਂ 'ਤੇ ਬਣਾਉਣਾ ਫਿਰ ਅਸੀਂ ਤੁਹਾਡੇ ਪੈਸੇ ਕਿਉਂ ਲਵਾਈਏ, ਫਿਰ ਅਸੀਂ ਲਾਵਾਂਗੇ।
ਜੀ। ਅਸੀਂ ਲਾਵਾਂਗੇ ਜੀ।
ਫਿਰ ਉਹਨਾਂ ਨੇ ਪੈਸਾ ਦੇ ਲਾਉਣਾ ਮਨਜ਼ੂਰ ਕਰ ਲਿਆ।
ਸ਼ੁਰੂ ਕਰਤਾ ਜੀ।
ਤੇ ਜਦੋਂ ਜਿੰਨਾ ਕਮਰਾ ਬਣਦਾ ਸੀ ਅਸੀਂ ਫੋਟੋ ਭੇਜ ਦਿੰਦੇ ਹੁੰਦੇ ਸੀ, ਉਹ ਪੈਸੇ ਭੇਜ ਦਿੰਦੇ।
ਹੂੰ। ਜੀ, ਉਹ ਪੈਸੇ ਭੇਜ
ਪ੍ਰੀਤਮ ਸਿੰਘ ਰਾਹੀਂ ਉਹਨਾਂ ਨੇ ਕਮ ਸੇ ਕਮ ਦਸ ਲੱਖ ਰੁਪਈਆ ਭੇਜਿਆ ਤੇ ਉਹ ਬਹੁਤ ਸ਼ਾਨਦਾਰ ਕਮਰਾ ਬਣ ਗਿਆ।
ਜੀ। ਬਹੁਤ ਸੋਹਣਾ ਬਣ ਗਿਆ ਜੀ।
ਫਿਰ ਉਹਦੇ 'ਚ ਡਾਕਟਰ ਰਕੇਸ਼ ਅਰੋੜਾ ਨੇ ਇੱਕ ਕਮਰਾ ਹੋਰ ਬਣਾ ਕੇ ਉਹਨੂੰ ਆਪਰੇਸ਼ਨ ਥੀਏਟਰ ਬਣਾਤਾ।
ਰਕੇਸ਼ ਅਰੋੜਾ ਜੀ। ਹੂੰ।
ਪੰਦਰਾਂ ਵੀਹ ਆਪਰੇਸ਼ਨ ਵੀ ਹੋਏ, ਇੱਕ ਮਹੀਨਾ ਆਪਰੇਸ਼ਨ ਹੁੰਦੇ ਰਹੇ।
ਹੋਏ ਆ ਜੀ। ਹੁੰਦੇ ਰਹੇ ਜੀ ਜੀ।
ਬਾਅਦ ਦੇ ਵਿੱਚ ਕੁਛ ਲੀਗਲ ਪ੍ਰੋਬਲਮ ਕਰਕੇ ਸਾਨੂੰ ਉਹ ਬੰਦ ਕਰਨਾ ਪਿਆ, ਕਿਉਂਕਿ ਮੈਡੀਕਲ ਪਰਮਿਸ਼ਨ ਲੈਣੀ ਬੜੀ ਮੁਸ਼ਕਲ ਹੁੰਦੀ ਹੈ।
ਹੂੰ, ਬੰਦ ਕਰਨਾ ਪਿਆ ਜੀ। ਚੱਲਣੀ ਜੀ ਜੀ ਜੀ।
ਫਿਰ ਉਹ ਅਸੀਂ ਮਤਲਬ ਹਸਪਤਾਲ ਬੰਦ ਕਰਤਾ, ਲੇਕਿਨ ਉਹਦੀ ਸ਼ਾਨ ਜਿਹੜੀ ਹੈ ਉਹ ਸਾਰੀ ਸਾਡੇ ਸਾਡੇ ਜੁੰਮੇ ਹੈ।
ਬੰਦ ਕਰਨਾ ਜੀ। ਅੱਜ ਵੀ ਬਰਕਰਾਰ ਜੀ ਜੀ ਜੀ।
ਤੇ ਮੈਂ ਮੇਰਾ ਰੁਪਈਆ ਉੱਥੇ ਅਣਗਿਣਤ ਲੱਗਾ। ਮੈਂ ਕਦੇ ਹਿਸਾਬ ਕਿਤਾਬ ਜਦੋਂ ਮੈਂ ਪੈਸੇ ਲਾਉਂਦਾ ਮੈਂ ਕਦੇ ਹਿਸਾਬ ਕਿਤਾਬ ਨਹੀਂ ਬਿਲਕੁਲ ਰੱਖਿਆ।
ਜੀ ਜੀ। ਜੀ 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 ਜੀ।
ਉਸ ਤੋਂ ਬਾਅਦ ਹਸਪਤਾਲ ਤੋਂ ਬਾਅਦ ਜਿਹੜਾ ਧਰਮਸ਼ਾਲਾ ਜਿਹੜੀ ਸੀ ਖੋਸੇ ਵਾਲੀ ਧਰਮਸ਼ਾਲਾ, ਇਹ ਬਹੁਤ ਡੂੰਘੀ ਸੀ।
ਹਾਂਜੀ। ਜੀ। ਜੀ।
ਇਹਨੂੰ ਅਸੀਂ ਫਰਸ਼ ਪਟਾ ਕੇ ਤੇ ਇੱਟਾਂ ਪਾਸੇ ਕਰਵਾਈਆਂ ਤੇ ਇਹਦੇ ਮੁੰਡਿਆਂ ਨੇ ਉੱਦਮ ਕਰਕੇ ਦਸ ਬਾਰਾਂ ਟਰਾਲੀਆਂ ਪਾ ਕੇ ਉੱਚੀਆਂ, ਜਿਹੜੇ ਆਸੇ ਪਾਸੇ ਮੁੰਡੇ ਸੀ ਸੇਵਾਦਾਰ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਦਸ ਬਾਰਾਂ ਟਰਾਲੀਆਂ ਪਾ ਕੇ ਉੱਚਾ ਕਰਤਾ।
ਹੂੰ। ਜੀ। ਹਾਂਜੀ ਹਾਂਜੀ। ਹੂੰ।
ਔਰ ਜਦੋਂ ਕੰਮ ਹੁੰਦਾ ਵੇਖ ਕੇ ਲੋਕਾਂ ਨੇ ਵੀ ਦਾਨ ਦਿੱਤਾ, ਕਮ ਸੇ ਕਮ ਬਾਈ ਹਜ਼ਾਰ ਰੁਪਈਆ ਮੈਨੂੰ ਬਾਹਰੋਂ ਦਾਨ ਹੋਇਆ, ਇੱਥੇ ਪਿੰਡ ਵਾਲਿਆਂ ਨੇ ਦਾਨ ਦਿੱਤਾ।
ਜੀ। ਜੀ।
ਤੇ ਬਾਕੀ ਇੱਕ ਲੱਖ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਲੱਗਾ, ਬਾਕੀ ਉਹ ਸਾਰਾ ਮੈਂ ਲਾਇਆ ਪੱਲੋਂ ਔਰ ਲਾ ਕੇ ਤੇ ਉਹਨੂੰ ਵਧੀਆ ਬਣਾਤਾ।
ਜੀ। ਹੂੰ। ਜੀ।
ਉਹਦੇ ਵਿੱਚ ਅੰਦਰ ਦੋ ਸਟੇਜਾਂ ਬਣਾਤੀਆਂ, ਸਾਹਿਤਕ ਪ੍ਰੋਗਰਾਮ ਹੋਣ ਲੱਗ ਪਏ, ਬੜਾ ਸੋਹਣੇ ਪ੍ਰੋਗਰਾਮ।
ਜੀ।
ਤੇ ਉਹਨੂੰ ਵਧੀਆ ਥੜੀਆਂ ਥੁੜੀਆਂ ਦੁਬਾਰਾ ਬਣਾਤੀਆਂ, ਟੱਟੀਆਂ ਬਣਾਤੀਆਂ।
ਜੀ ਜੀ ਜੀ।
ਇਸ ਕਰਕੇ ਉਹ ਤੋਂ ਬਾਅਦ ਹਸਪਤਾਲ ਆ ਗਿਆ। ਉਹਦੇ 'ਚ ਹਸਪਤਾਲ ਵਾਲਿਆਂ ਨੂੰ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ, ਉਹਦੇ 'ਚ ਵੀ ਮੇਰੇ ਅੱਠ ਨੌ ਹਜ਼ਾਰ ਰੁਪਇਆ ਲੱਗ ਗਿਆ।
ਜੀ। ਜੀ।
ਉਹਨਾਂ ਵਿੱਚ ਔਰਤਾਂ ਵਾਸਤੇ ਵੱਖਰੀ ਟੱਟੀ ਬਣਾ ਕੇ ਦਿੱਤੀ, ਬੰਦਿਆਂ ਵਾਸਤੇ ਵੱਖਰੀ ਬਣਾ ਲਈ ਤੇ ਉਹਨੂੰ ਸ਼ਾਨਦਾਰ ਬਣਾਇਆ।
ਜੀ। ਜੀ।
ਉੱਥੇ ਇੱਕ ਸ਼ੈੱਡ ਬਣਾਇਆ ਸੀ, ਉਹ ਮੈਂ ਹਾਂਗਕਾਂਗ ਜਦੋਂ ਆਇਆ ਉਦੋਂ ਬਣਾਇਆ। ਔਰ ਉਹ ਲਖੀਰ ਸਿੰਘ ਖੋਸਾ ਅਮਰੀਕਾ, ਉਹਨਾਂ ਨੇ ਸਲਾਹ ਕੀਤੀ, ਉਹ ਕਹਿੰਦੇ ਆਪਾਂ ਪੈਸੇ ਇਕੱਠੇ ਕਰ ਲੈਂਦੇ ਹਾਂ।
ਹੂੰ।
ਉਹਨਾਂ ਨੇ ਸਾਰੇ ਲਖੀਰ ਸਿੰਘ ਨੇ ਪੈਸੇ ਇਕੱਠੇ ਕਰਕੇ, ਮੈਂ ਵੀ ਛੇ ਕੁ ਹਜ਼ਾਰ ਮੈਂ ਵੀ ਪਾਇਆ ਤੇ ਬਹੁਤ ਵਧੀਆ ਸ਼ੈੱਡ ਬਣਾਤਾ, ਜਿ- ਜ- ਜ- ਜਿਹੜਾ ਨਾਲ ਹੀ ਉਹਦੇ ਅਹ, ਮਤਲਬ ਬੋਹੜ ਦੇ ਹੇਠਾਂ ਹੈ, ਉਹਦੇ 'ਚ ਜਿਹੜਾ ਜੰਗਲਾ ਅਠਾਰਾਂ ਹਜ਼ਾਰ ਰੁਪਈਆ ਉਹਦੇ 'ਚ ਮੈਂ ਲਾਇਆ ਤੇ ਬਾਕੀ ਸਾਰਾ ਸਾਂਝਾ ਪੈਸਾ ਲੱਗਾ।
ਜੀ। ਜੀ। ਬਹੁਤ ਸੋਹਣਾ ਜੀ ਜੀ। ਜੀ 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 ਜੀ। ਜੀ।
ਉਸ ਤੋਂ ਬਾਅਦ ਅਹ, ਮੈਂ ਥਾਂ ਲੈਤਾ ਸੀ, ਉਹਦੇ ਸਾਹਮਣੇ ਜਿਹੜਾ ਪਿਆ ਸੀ ਅੱਠ ਮਰਲੇ, ਚਾਰ ਮਰਲੇ ਇੱਕ ਪਾਸੇ ਵੀਹ ਛੱਡਤਾ, ਚਾਰ ਮਰਲੇ ਦੂਜੇ ਦੂਜੇ ਪਾਸੇ ਛੱਡਤਾ, ਦੋਨੇ ਪਾਸੇ ਵੀਹਾਂ ਖੁੱਲੀਆਂ ਕਰਤੀਆਂ।
ਜੀ। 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 ਹੂੰ। ਜੀ।
ਖੁੱਲੀਆਂ ਕਰਕੇ ਤੇ ਉਹਦੇ 'ਚ ਅ, ਇੱਕ ਦੋ ਸ਼ੈੱਡ ਵੀ ਬਣਾਤੇ।
ਹੂੰ।
ਉਹਦੇ ਸ਼ੈੱਡ ਜਿਹੜੇ ਉਹਦੇ ਇੱਕ ਸ਼ੈੱਡ ਦਿੱਤਾ ਅ, ਕਾਕੂ ਮਨਜੀਤ ਸਿੰਘ ਨੇ ਵੀ ਦੋ ਹਜ਼ਾਰ ਰੁਪਈਆ ਦਿੱਤਾ ਸੀ, ਚਾਰ ਹਜ਼ਾਰ ਰੁਪਈਆ ਲਖਵੀਰ ਸਿੰਘ ਖੋਸਾ ਨੇ ਵੀ ਦਿੱਤਾ ਸੀ।
ਜੀ। ਜੀ।
ਬਾਕੀ ਮੈਂ ਸਾਰਾ ਲਾ ਕੇ ਦੋ ਸ਼ੈੱਡ ਬਣਾਏ।
ਹੂੰ।
ਇੱਕ ਧਰਮਸ਼ਾਲਾ ਦੇ ਵਿੱਚ ਹੀ ਸਾਢੇ ਬਾਰਾਂ ਹਜ਼ਾਰ ਅ, ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੀਂਹ 'ਚ ਬਹਿੰਦੇ ਸੀ, ਬੱਸ ਉਡੀਕਦੇ ਸੀ, ਉਹਨਾਂ ਵਾਸਤੇ ਸਾਢੇ ਬਾਰਾਂ ਹਜ਼ਾਰ ਰੁਪਈਆ ਲਾ ਕੇ ਸ਼ੈੱਡ ਬਣਾਇਆ।
ਹੂੰ। ਉਹਨਾਂ ਵਾਸਤੇ
ਤੇ ਇਸ ਤਰ੍ਹਾਂ ਪੰਜਾਹ ਹਜ਼ਾਰ ਰੁਪਈਆ ਅ, ਸ਼- ਸ਼ਮਸ਼ਾਨ ਘਾਟ ਨੂੰ ਵੀ ਦਿੱਤਾ ਸੀ ਅ, ਉਹਨੂੰ ਬਣਾਉਣ ਵਾਸਤੇ।
ਜੀ। ਜੀ।
ਅ, ਉਹ ਉਹ- ਉੱਥੇ ਜਿਹੜਾ ਸਾਢੇ ਬਾਰਾਂ ਹਜ਼ਾਰ ਰੁਪਈਆ ਦਾ ਸ਼ੈੱਡ ਬਣਾਇਆ, ਉਹਦੇ ਵਿੱਚ ਛੋਟਾ ਜਿਹੀ ਤੇ ਗ੍ਰੰਥੀ ਬਹਿ ਕੇ ਅ, ਲਾਣੀਆਂ ਦਾ ਪਾਠ ਕਰਦਾ, ਉਹ ਉਹਦੇ ਪੈਸੇ ਵੀ ਮੈਂ ਤਾਰੇ।
ਪਾਠ ਕਰਦਾ।
ਮੈਨੂੰ ਅ, ਛਾਪਾ ਜਿਹੜਾ ਮੈਂਬਰ ਸੀ ਉਹਨੇ ਮੈਨੂੰ ਕਿਹਾ ਵੀ ਸਾਥੋਂ ਪੈਸਾ ਮੰਗਦਾ, ਸਾਡੇ ਪਾਸ ਹੈ ਨਹੀਂ, ਤੇ ਮੈਂ ਕੋਈ ਗੱਲ ਨਹੀਂ, ਸਾਢੇ ਬਾਰਾਂ ਹਜ਼ਾਰ ਉਹਦਾ ਉਹ ਉਹ ਵੀ ਮੈਂ ਦਾਨ ਦਾ- ਦਾਨ ਦਿੱਤਾ।
ਜੀ। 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 ਜੀ।
ਫਿਰ ਸੱਥ ਦੇ ਵਿੱਚ ਅ, ਵਧੀਆ ਸੀਟਾਂ ਬਣਾ ਕੇ ਉਹ ਉਹਦੇ 'ਚ ਅ, ਆਪਣਾ ਸੱਤਰ ਅੱਸੀ ਹਜ਼ਾਰ ਦੇ ਬੈਂਚ ਲਿਆ ਕੇ, ਸੀਮੈਂਟ ਦੇ ਬੈਂਚ ਤੇ ਅ, ਟੇਬਲ ਤੇ ਕੁਰਸੀਆਂ ਵਗੈਰਾ ਸਭ ਲਿਆ ਕੇ ਵਧੀਆ ਬਣਾਈਆਂ।
ਜੀ। ਜੀ।
ਅੱਜ ਉਹ ਬੜੀ ਸੋਹਣੀ ਤਰੀਕੇ ਨਾਲ ਵਰਤੋਂ ਕਰ ਰਹੇ ਹੈ ਤੇ ਅ, ਰਾਹ ਬੜਾ ਖੁੱਲ੍ਹਾ ਹੋ ਗਿਆ।
ਜੀ।
ਆਪਣੀ ਦੁ- ਜਿਹੜੇ ਦੁਕਾਨਾਂ ਉਹ ਵੀ ਪਿਛਾਂਹ ਹਟਾ ਕੇ ਅ, ਅੱਗੇ ਅ, ਸ- ਬਣਾਤੀਆਂ।
ਪਾਈਆਂ, ਜੀ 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 ਜੀ।
ਇਸ ਕਰਕੇ ਸਾਰਾ ਕੰਮ ਜਿਹੜਾ ਬਹੁਤ ਵਧੀਆ ਹੋਇਆ।
ਜੀ।
ਜਿਹੜਾ ਉੱਥੇ ਬੈਂਚ ਪਿਆ, ਉਹ ਬੈਂਚ ਦੇ ਉੱਤੇ ਵੀ ਅ, ਸ਼ੈੱਡ ਉੱਤੇ ਜਿਹੜਾ ਲਵਾਇਆ ਉਹ ਮੈਂ ਲਵਾਇਆ ਸੀ।
ਜੀ।
ਮੈਨੂੰ ਪਤਾ ਨਹੀਂ ਕਿੰਨੇ ਪੈਸੇ ਲੱਗੇ, ਪੰਦਰਾਂ ਸੌ ਸੋਲਾਂ ਸੌ ਰੁਪਈਆ ਮੈਨੂੰ ਮੇਰੇ ਖਿਆਲ 'ਚ ਅ, ਲੱਗਾ।
ਜੀ ਜੀ ਜੀ। ਜੀ।
ਉਸ ਤੋਂ ਬਾਅਦ ਅ, ਕੁਲਦੀਪ ਸਿੰਘ ਬਰਾੜ ਮੇਰੇ ਕੋਲ ਆਇਆ, ਅ, ਸਰਦਾਰ ਲੱਖਾ ਸਿੰਘ ਦਾ ਲੜਕਾ ਜਿਹਾ ਇੰਗਲੈਂਡ ਵਾਲੇ, ਤੇ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਤੁਹਾਡਾ ਥਾਂ ਸੁਖੇ ਦੇ ਕੋਲ ਦੇ ਰਾਹ 'ਤੇ ਪਿਆ ਤੇ ਉਹ ਉਹ ਵੀ ਆਪਣੇ ਭਰਾ ਹੈ ਜਿਹੜੇ ਉੱਥੇ ਵਿਚਾਰੇ ਰਹਿੰਦੇ ਆ, ਭੁੰਜੇ ਬਹਿੰਦੇ ਆ, ਤੇ ਤੁਸੀਂ ਥੋੜ੍ਹਾ ਬਹੁਤਾ ਥਾਂ ਉਹਨਾਂ ਨੂੰ ਦੇ ਦਿਓ।
ਜੀ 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 ਜੀ। ਹੂੰ। ਜੀ। ਰਹਿੰਦੇ ਬਹਿੰਦੇ, ਜੀ ਜੀ। ਜੀ ਜੀ ਜੀ।
ਮੈਨੂੰ ਕਹਿੰਦੇ ਦੱਸ ਕਿੰਨਾ ਥਾਂ?
ਜੀ।
ਮੈਂ ਕਿਹਾ ਵੀ ਦਸ ਕੁ ਮਰਲੇ ਦੇ ਦਿਓ।
ਜੀ।
ਫਟੋ ਪਹਿਲੇ ਬੋਲ ਹੀ ਦੇਤਾ ਉਹਨਾਂ ਨੇ।
ਦੇ ਦੇ ਉਹਨਾਂ ਨੇ, ਠੀਕ ਹੈ।
ਹੈਂ, ਮੈਂ ਕਿਹਾ ਵੀ ਇਹ ਥਾਂ ਤੁਸੀਂ ਦੇਤਾ, ਅਸੀਂ ਇਹਦਾ ਨਾਂ ਲੱਖਾ ਸਿੰਘ ਬਰਾੜ, ਸਰਦਾਰ ਲੱਖਾ ਸਿੰਘ ਬਰਾੜ ਤੇਰੇ ਡੈਡੀ ਦੇ ਨਾਂ ਤੇ ਰੱਖਾਂਗੇ।
ਹੂੰ। ਜੀ। ਹੂੰ ਜੀ।
ਅੱਜ ਬੋਰਡ ਉੱਤੇ ਸਰਦਾਰ ਲੱਖਾ ਸਿੰਘ ਬਰਾੜ ਦੇ ਨਾਂ ਤੇ ਤੇ ਵਧੀਆ ਅ, ਬਣ ਗਿਆ ਉਹ ਛੋਟੀ ਜਿਹੀ ਮਿਨੀ ਪਾਰਕ ਦਸ ਫੁੱਟ ਦੀ, ਉਹਦੇ 'ਚ ਜਿਹੜੇ ਝੂਲੇ ਲਵਾਏ ਉਹ ਮੈਂ ਲਵਾਏ ਹੈ, ਤੇ ਜਿਹੜਾ ਅ, ਜੰਗਲਾ ਲਵਾਇਆ ਉਹ ਸ- ਸ- ਸਰ ਮੇਜਰ ਸਿੰਘ ਕੈਨੇਡਾ ਵਾਲਾ ਉਹਨਾਂ ਨੇ ਲਵਾਇਆ ਸੱਤਰ ਅੱਸੀ ਹਜ਼ਾਰ ਦਾ।
ਲੱਗਾ ਜੀ ਜੀ। ਬੂਟੇ ਲਾਏ, ਵਧੀਆ ਲਾਏ। ਜੀ ਜੀ ਜੀ। ਜੀ। ਜੀ।
ਜਿਹੜਾ ਉਸ ਸ਼ੈੱਡ ਹੈ ਉਹ ਉਹਨਾਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਬਣਾਇਆ।
ਜੀ। ਜੀ।
ਅਜੇ ਹੋਰ ਪੈਸੇ ਇਕੱਠੇ ਕਰਕੇ ਉਹਨੂੰ ਹੋਰ ਸੋਹਣਾ ਬਣਾਉਣਾ ਚਾਹੁੰਦੇ, ਪਾਰਕ ਬਣਾਉਣਾ ਚਾਹੁੰਦੇ, ਤੇ ਉਹ ਜਿਹੜਾ ਕਿ ਸਰਦਾਰ ਲੱਖਾ ਸਿੰਘ ਬਰਾੜ ਪਾਰਕ ਉਹਦੇ ਨਾਂ 'ਤੇ ਪਾਰਕ ਹੋਊਗੀ, ਉਹ ਉਹਨਾਂ ਇਹ ਉਹਨਾਂ ਦੀ ਖਾਹਿਸ਼ ਹੈ।
ਜੀ। ਜੀ ਜੀ ਜੀ। ਜੀ।
ਉਸ ਤੋਂ ਬਾਅਦ ਪਰੇ ਗਰੀਬਾਂ ਦੇ ਵਿਹੜੇ 'ਚ ਪ- ਤਿੰਨ ਮਰਲੇ ਸੀ, ਉਹ ਮੁੰਡਿਆਂ ਨੇ ਰਲ ਕੇ ਪੰਦਰਾਂ ਸੌ ਰੁਪਈਆ ਲਾ ਕੇ, ਪੰਦਰਾਂ ਹਜ਼ਾਰ ਰੁਪਈਆ ਲਾ ਕੇ ਉਹਨੂੰ ਕੰਧਾਂ ਕੱਢ ਕੇ ਉੱਚਾ ਕਰਕੇ ਤੇ ਸਾਂਝਾ ਥਾਂ ਬਣਾਤਾ।
ਜੀ। ਜੀ। ਜੀ।
ਉਹਦੇ 'ਚ ਅ, ਬਾਅਦ ਦੇ ਵਿੱਚ ਮੈਨੂੰ ਇੱਕ ਸ਼ੈੱਡ ਲਾਉਣ ਵਾਸਤੇ ਕਿਹਾ ਤੇ ਉਹ ਤੇਤੀ ਹਜ਼ਾਰ ਦਾ ਸ਼ੈੱਡ ਆਇਆ।
ਹੂੰ।
ਉਹ ਸ਼ੈੱਡ ਮੈਂ ਤੇਤੀ ਹਜ਼ਾਰ ਦਾ ਲਵਾਇਆ ਤੇ ਅੱਠ ਹਜ਼ਾਰ ਦੀਆਂ ਫੇਰ ਉੱਥੇ ਝੂਲੇ ਲਵਾਤੇ।
ਜੀ। ਝੂਲੇ ਜੀ।
ਹੈਂ। ਉਹ ਵਧੀਆ ਬਣਾਤਾ।
ਜੀ।
ਉਹ ਉਹ ਤੋਂ ਬਾਅਦ ਮੈਂ ਸਾਰੀਆਂ ਧਰਮਸ਼ਾਲਾ ਝੂਲੇ ਲਵਾਏ।
ਜੀ।
ਮੇਥਿਆਂ ਵਾਲੇ ਝੂਲੇ ਲਵਾਏ ਸੱਤ ਅੱਠ ਹਜ਼ਾਰ ਦੇ।
ਜੀ।
ਗਰੀਬਾਂ ਦੇ ਵਿਹੜੇ ਪਹਿਲੇ ਪਾਸੇ ਉੱਥੇ ਝੂਲਾ ਲਵਾਇਆ।
ਜੀ।
ਔਜੂ ਕੀ ਧਰਮਸ਼ਾਲਾ ਲਵਾਇਆ, ਉਹ ਚੋਰੀ ਵੀ ਹੋ ਗਿਆ ਸੀ।
ਜੀ।
ਤੇ ਇਸ ਕਰਕੇ ਜੇ ਖੋਚਾਲੀ ਧਰਮਸ਼ਾਲਾ ਸੀ, ਇਹ ਸਰਬਜੀਤ ਨੇ ਲਵਾਇਆ, ਇੰਗਲੈਂਡ ਵਾਲੇ ਨੇ, ਉਹਦਾ ਬਕਾਇਦਾ ਨਾਂ ਲਿਖਿਆ ਹੋਇਆ।
ਜੀ ਜੀ। ਜਿਹੜਾ ਆਪਾਂ ਕਿ ਪੈਲਸ ਬਣਾ ਰਹੇ ਆ, ਉਹ ਕਿੰਨਾਂ ਨੇ ਜਗ੍ਹਾ ਦਾਨ ਦਿੱਤੀ ਤੇ ਹੁਣ ਆਪਣਾ ਪੈਲਸ ਦਾ ਕੰਮ ਕਿੱਥੋਂ ਕੁ ਤੱਕ ਪਹੁੰਚਿਆ ਜੀ?
ਹਾਂ ਹਾਂ। ਉਹ ਉਹ ਵੀਰਿੰਦਰਪਾਲ ਸਿੰਘ, ਐਡਵੋਕੇਟ ਵੀਰਿੰਦਰਪਾਲ ਸਿੰਘ ਹੈ, ਅਵਤਾਰ ਸਿੰਘ ਦਾ ਲੜਕਾ।
ਜੀ। ਜੀ।
ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਇਹ ਥਾਂ ਅ, ਸਾਨੂੰ ਦੇ ਦਿਓ, ਅਸੀਂ ਚਾਚਾ ਜੀ ਜੈਲਦਾਰ ਸਾਹਿਬ ਸਾਰੀ ਉਮਰ ਉਹ ਪਿੰਡ ਦੀ ਸੇਵਾ ਕਰਦੇ ਰਹੇ, ਉਹਨਾਂ ਦੇ ਨਾਂ 'ਤੇ ਕੋਈ ਯਾਦਗਾਰ ਬਣਾ ਦਿੰਦੇ ਹਾਂ।
ਜੀ। ਜੀ। ਜੀ।
ਅਤੇ ਉਹ ਖੁਸ਼ ਹੋ ਗਿਆ, ਉਹ ਕਹਿੰਦਾ ਕੋਈ ਗੱਲ ਨਹੀਂ। ਉਹਨੇ ਸਾਰੇ ਆਪਦੇ ਅ, ਭਰਾਵਾਂ ਨਾਲ, ਚਾਚੇ ਤਾਏ ਦੇ ਲੜਕਿਆਂ ਨਾਲ ਗੱਲਬਾਤ ਕੀਤੀ ਅਤੇ ਬਾਅਦ ਦੇ ਵਿੱਚ ਮੈਨੂੰ ਸੱਦਾ ਦਿੱਤਾ ਵੀ ਆ ਜਾਓ, ਤੁਸੀਂ ਲਿਖਵਾ ਲਓ।
ਜੀ। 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 ਜੀ।
ਅਤੇ ਉਹਨਾਂ ਨੇ ਸਾਰੇ ਪਰਿਵਾਰ ਨੇ ਰਲ ਕੇ ਸਾਈਨ ਕਰਕੇ ਅਤੇ ਸਾਨੂੰ ਪੇਪਰ ਦੇ ਦਿੱਤੇ ਬਈ ਤੁਸੀਂ ਉੱਥੇ ਯਾ ਯਾਦਗਾਰ ਬਣਾ ਦਿਓ, ਪੰਚਾਇਤ ਪੰਚਾਇਤ ਘਰ।
ਜੀ। ਜੀ। ਵਰਤ ਸਕਦੇ ਜੀ। ਜੀ।
ਪਰ ਬਾਅਦ ਦੇ ਵਿੱਚ ਮੈਂ ਮੇਰਾ ਇਰਾਦਾ ਬਦਲ ਗਿਆ। ਮੈਂ ਕਿਹਾ ਪੰਚਾਇਤ ਭ- ਘਰ ਬਣਾ ਕੇ ਕੀ ਉਹ ਮਿਲੂਗਾ, ਕੋਈ ਇਹੋ ਜਿਹੀ ਚੀਜ਼ ਬਣਾਈਏ ਕਿ ਪਿੰਡ ਨੂੰ ਸਾਰੇ ਨੂੰ ਸਹੂਲਤ ਹੋਵੇ।
ਜੀ। ਹੂੰ। ਜੀ।
ਪੰਚਾਇਤ ਘਰ ਦੀ ਕੋਈ ਸਹੂਲਤ ਹੀ ਨਹੀਂ, ਖਾਲੀ ਪਿਆ ਰਹੂਗਾ।
ਹਾਂ, ਸਹੂਲਤ ਨਹੀਂ, ਖਾਲੀ ਪਿਆ ਰਹਿਣਾ, ਸਹੀ ਹੈ ਜੀ।
ਹਾਂ, ਕਿਉਂ ਨਾ ਇੱਥੇ ਧਰਮਸ਼ਾਲਾ ਬਣਾ ਦਈਏ, ਵਿਆਹ ਸ਼ਾਦੀਆਂ ਹੋਣ।
ਜੀ।
ਫਿਰ ਜਾਣੀ ਅਸੀਂ ਇਹ ਸੋਚ ਕੇ ਅਤੇ ਮੈਨੂੰ ਵੀ ਇੱਕ ਅ, ਮੈਂ ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਮੈਂ ਬਣਾਊਂਗਾ, ਅਤੇ ਇਸ ਕਰਕੇ ਮੈਂ ਇੱਕ ਕਿੱਲਾ ਮੈਨੂੰ ਵੀ ਆਪਦਾ ਸੇਲ ਕਰਨਾ ਪਿਆ।
ਠੀਕ ਹੈ। ਬਣਾਊਂਗਾ ਜੀ। ਠੀਕ ਹੈ।
ਸੇਲ ਕਰਕੇ ਅਤੇ ਪੱਚੀ ਤੀਹ ਲੱਖ ਲਾਉਣ ਦਾ ਵਾਅਦਾ ਕੀਤਾ ਵੀ ਤੀਹ ਤੀਹ ਲੱਖ ਦੇ ਕਰੀਬ ਲਾਊਂਗਾ।
ਜੀ।
ਅਤੇ ਅੱਜ ਉਹ ਅ, ਅਸੀਂ ਸ- ਸਾਡਾ ਕੰਮ ਸ਼ੁਰੂ ਹੋਇਆ ਹੈ, ਬਕਾਇਦਾ ਬਣੀ ਜਾ ਰਿਹਾ, ਬਰਾਂਡੇ ਬਣ ਗਏ।
ਜੀ। ਜੀ। ਜੀ।
ਇੱਕ ਛ- ਨਾਲ ਛੇ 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 ਕੁ ਮਰਲੇ ਥਾਂ ਸੀ, ਉਹ ਵੀ ਅਸੀਂ ਮੈਂ ਧਰਮਸ਼ਾਲਾ ਦੇ ਨਾਂ ਲੈਤਾ ਹੈ।
ਜੀ। ਜੀ।
ਇਸ ਕਰਕੇ ਅੱਜ ਉੱਥੇ ਇੱਕ ਲੰਮਾ ਬਰਾਂਡਾ ਅਤੇ ਤਿੰਨ ਚਾਰ ਕਮਰੇ ਬਣ ਗਏ ਆ, ਤਾਂ ਤੇ ਤਾਂ ਕਿ ਅ, ਧਰਮਸ਼ਾਲਾ ਦਾ ਬੇਸਿਕ ਨੀਡ ਜਿਹੜੇ ਪਹਿਲੀਆਂ ਜ਼- ਜ਼ਰੂਰਤਾਂ ਹੁੰਦੀਆਂ, ਖਾਣਾ ਖੂਣਾ ਬਣਾਉਣ ਦੀਆਂ, ਸਮਾਨ ਰੱਖਣ ਦੀਆਂ, ਉਹ ਸਾਡਾ ਕੰਮ ਮ, ਬਣ ਗਿਆ, ਮੁਕੰਮਲ ਹੋ ਗਈਆਂ।
ਹੂੰ। ਹੂੰ। ਹੂੰ ਹੂੰ ਜੀ ਜੀ ਜੀ। ਉਹ ਚੀਜ਼ਾਂ ਬਣ ਗਈਆਂ। ਜੀ ਜੀ ਜੀ।
ਵੱਡਾ ਹਾਲ ਕ- ਵਲਿਆ ਵੀ ਗਿਆ ਤਿੰਨ ਪਾਸੇ।
ਜੀ।
ਵੱਡਾ ਹਾਲ ਕਮਰਾ ਜਿਹੜਾ ਉਹ ਅਸੀਂ ਆਪਣਾ ਜਦੋਂ ਸਾਰਾ ਵਲਿਆ ਗਿਆ, ਵੱਡਾ ਹਾਲ ਕਮਰਾ ਜਿੰਦਾ ਲੱਗਦਾ ਹੋ ਗਿਆ, ਉਹ ਵੱਡਾ ਗੇਟ ਬਣ ਗਿਆ, ਜਿੰਦਾ ਲੱਗਦਾ ਹੋ ਗਿਆ।
ਜੀ। ਜੀ। ਜੀ ਜੀ। ਜੀ।
ਦੂਜੇ ਪਾਸੇ ਤਾਰ ਲਾ ਦੇਣੀ ਅਸੀਂ ਪੁਰਾਣੀ ਸ਼ਮਸ਼ਾਨ ਘਾਟ ਵੱਲ, ਅਤੇ ਫਿਰ ਅਸੀਂ ਉਹ ਉਹ ਨੀਂਹ ਪੱਟਾਂਗੇ ਸ਼- ਵੱਡੇ ਹਾਲ ਦੀ।
ਹੂੰ। ਜੀ। ਜੀ।
ਉਹਦੇ ਵਾਸਤੇ ਕਾਫੀ ਬਾਹਰੋਂ ਮਤਲਬ ਹੌਸਲਾ ਆਇਆ।
ਜੀ।
ਮੇਜਰ ਸਿੰਘ ਬਰਾੜ ਨੇ ਕਿਹਾ ਸੀ ਵੀ ਲੋਹੇ ਦਾ ਜਿਹੜਾ ਖਰਚਾ ਸਾਰਾ ਮੈਂ ਦੇਊਂਗਾ, ਅਤੇ ਇਸ ਕਰਕੇ ਉਹ ਲੋਹੇ ਦਾ ਖਰਚਾ ਉਹ ਦੇਣਗੇ।
ਸਾਰਾ ਦੇਊਂਗਾ ਜੀ।
ਅਤੇ ਬਾਕੀ ਪਿੰਡ ਵਾਲਿਆਂ ਨੇ ਵੀ, ਬੋਹੜ ਸਿੰਘ ਢਿੱਲੋਂ ਨੇ ਵੀ ਕਿਹਾ ਸੀ ਵਿਨੀਪੈਗ ਵਾਲੇ ਜਿਹੜੇ ਉਹਨਾਂ ਤੋਂ ਵੀ ਲਵਾਂਗੇ ਕਰਜ਼ਾ, ਅਤੇ ਜਿਹੜੇ ਹਾਂਗਕਾਂਗ ਆਪਣਾ ਵੈਨਕੂਵਰ ਵਾਲੇ ਉਹਨਾਂ ਨੇ ਵੀ ਤਕਰੀਬਨ ਪੌਣੇ ਦੋ ਲੱਖ ਦੇ ਕਰੀਬ ਭੇਜਤਾ ਸੀ ਸਾਨੂੰ ਸੀਮੈਂਟ ਲੈਣ ਵਾਸਤੇ।
ਸਪੋ ਜੀ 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 ਜੀ। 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 ਜੀ।
ਸੀਮੈਂਟ ਉਹ ਉਹਨਾਂ ਦਾ ਹੀ ਚੱਲਦਾ ਰਿਹਾ।
ਜੀ।
ਅਤੇ ਇੱਕ ਲੱਖ ਰੁਪਈਆ ਸਭ ਤੋਂ ਪਹਿਲਾਂ ਦਿੱਤਾ ਇਹਨਾਂ ਨੇ, ਬਰਾੜ ਸਾਹਿਬ ਨੇ, ਸਰਬਜੀਤ ਬਰਾੜ ਨੇ।
ਜੀ।
ਉਹ ਉਹ ਵੀ ਉਹਦੀ ਬਹੁਤ ਵੱਡੀ ਸੇਵਾ। ਅੱਗੇ ਵੀ ਉਹਨੇ ਇੱਕ ਲੱਖ ਦਿੱਤਾ ਸੀ, ਉਹ ਤਕਰੀਬਨ ਦੋ ਲੱਖ ਰੁਪਈਆ ਦੇ ਚੁੱਕਾ ਹੈ।
ਜੀ।
ਅੱਗੇ ਹਸਪਤਾਲ ਤੇ ਉਹ ਹੋਰਨਾਂ ਕੰਮਾਂ ਵਾਸਤੇ ਦਿੱਤਾ ਸੀ ਤੇ ਅ, ਉਹਦੇ ਨਾਂ ਤੇ ਅਜੇ ਵੀ ਅ, ਪੀਂਘਾਂ ਝੂਲ ਲੱਗਾ ਹੋਇਆ ਧਰਮਸ਼ਾਲਾ ਦੇ ਵਿੱਚ।
ਜੀ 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 ਜੀ
ਇਸ ਕਰਕੇ ਅ, ਹੁਣ ਅ, ਤਕਰੀਬਨ ਕੰਮ ਅ, ਸਾਡਾ ਅ, ਅੱਧ ਪਚੱਧ ਨਿਬੜਨ ਵਾਲਾ ਹੈ।
ਜੀ, ਜੀ, ਜੀ। ਜੀ।
ਔਰ ਜਦੋਂ ਸਾਰਾ ਮੁਕੰਮਲ ਹੋ ਗਿਆ, ਉਦੋਂ ਕਿਸੇ ਮਿਨਿਸਟਰ ਵਗੈਰਾ ਤੋਂ ਉਹਦੀ ਨੀਂਹ ਰਖਾਵਾਂਗੇ।
ਜੀ। ਜੀ। ਜੀ ਜੀ ਜੀ
ਅ, ਸਾਰਾ ਅੰਡਰਗਰਾਉਂਡ ਕਰਨਾ ਹੈ, ਉਹਦੇ ਨਕਸ਼ਾ ਵਗੈਰਾ ਬਣ ਕੇ ਅਮਰਦੀਪ ਸਿੰਘ ਮੁੰਡਾ ਬਰਾ- ਆਪਣਾ ਅਮਰਜੀਤ ਫਰੀਦਕੋਟ ਵਾਲਾ ਦਾ, ਉਹ ਉਹ- ਉਹਨੇ ਨਕਸ਼ਾ ਤਿਆਰ ਕੇ ਦਿੱਤਾ ਹੈ।
ਜੀ ਜੀ ਜੀ। ਜੀ। ਜੀ ਜੀ ਜੀ
ਤੇ ਇਸ ਕਰਕੇ ਉਹ ਅ, ਹੁਣ ਪੈਲਸ ਦਾ ਜਿਹੜਾ ਕੰਮ ਹੈ ਉਹ ਤਕਰੀਬਨ ਚੱਲ ਰਿਹਾ ਹੈ।
ਜੀ। ਚੱਲ ਰਿਹਾ।
ਤੇ ਉਮੀਦ ਹੈ ਵੀ ਪੰਜ ਸੱਤ ਮਹੀਨੇ ਤੱਕ ਉਹ ਮਤਲਬ ਬਾਹਰਲੇ ਅ, ਸਾਥੀਆਂ ਦੀ ਮਦਦ ਨਾਲ ਬਣੂਗਾ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਹੈ ਤੇ ਉਹ ਉਹ ਤਾਂ ਮੁਸ਼ਕਲ ਹੈ।
ਜੀ ਜੀ ਜੀ। ਜੀ
ਫਿਰ ਵੀ ਸਾਨੂੰ ਉਹ ਉਹ ਬਹੁਤ ਦਾਨ ਦਿੰਦੇ ਰਹੇ। ਪ੍ਰੀਤਮ ਸਿੰਘ ਸੂਬੇਦਾਰ ਨੇ ਵੀ ਗਿਆਰਾਂ ਹਜ਼ਾਰ ਤਿੰਨ ਸੌ ਦਿੱਤਾ।
ਜੀ, ਜੀ।
ਇੱਕ ਰਣਜੀਤ ਸਿੰਘ ਅ, ਘੁ- ਘੁਮਾਣ ਹੈ, ਉਹ ਦਸ ਹਜ਼ਾਰ ਦੇ ਕੇ ਗਿਆ।
ਜੀ। ਜੀ।
ਤੇ ਕਈਆਂ ਨੇ, ਮੈਨੂੰ ਹੁਣ ਕੁਛ ਯਾਦ ਨਹੀਂ ਆ ਰਿਹਾ, ਪੰਜ ਹਜ਼ਾਰ ਇਕਵੰਜਾ ਸੌ ਪਾਲਾ ਸਿੰਘ ਸਰਪੰਚ ਨੇ ਵੀ ਦਿੱਤਾ।
ਜੀ ਜੀ ਜੀ, ਜੀ, ਜੀ। ਯਾਨੀ ਕਾਫੀ ਪਿੰਡ ਨੇ ਵੀ ਸਪੋਰਟ ਕੀਤੀ ਹੈ।
ਪਿੰਡ ਨੇ ਕਾਫੀ।
ਤੇ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਜੀ, ਮਾਸਟਰ ਜੀ ਬਹੁਤ ਵਧੀਆ ਪਿੰਡ 'ਚ ਕ- ਕੰਮ ਕਰ ਰਹੇ ਨੇ, ਬਹੁਤ ਵਧੀਆ ਉਪਰਾਲਾ ਤੇ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਪਿੰਡ ਲਈ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਤੁਸੀਂ ਮੇਰੇ ਚੈਨਲ ਤੇ ਅਕਸਰ ਹੀ ਵੀਡੀਓ ਦੇਖਦੇ ਰਹਿੰਦੇ ਹੋ ਤੇ ਜਰੂਰ ਸਪੋਰਟ ਕਰਿਆ ਕਰੋ, ਜਰੂਰ ਮਦਦ ਕਰੋ, ਆਪਣੇ ਪਿੰਡ ਦਾ ਹੀ ਨਾਂ ਰੋਸ਼ਨ ਹੁੰਦਾ। ਤੇ ਮਾਸਟਰ ਜੀ ਬਹੁਤ ਵਧੀਆ ਕੰਮ ਕਰਦੇ ਨੇ। ਤੇ ਅੱਜ ਮਾਸਟਰ ਜੀ ਦੀ ਗੱਲਬਾਤ ਤੁਹਾਨੂੰ ਕਿੱਦਾਂ ਲੱਗੀ ਤੇ ਜਰੂਰ ਤੁਸੀਂ ਕਮੈਂਟ ਕਰਿਓ ਤੇ ਮਾਸਟਰ ਜੀ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਜਰੂਰ ਸਪੋਰਟ ਕਰਿਆ ਕਰੋ। ਬਹੁਤ ਵਧੀਆ ਕੰਮ ਕਰ ਰਹੇ ਨੇ, ਇਸ ਉਮਰ 'ਚ ਬਜ਼ੁਰਗ ਹੋਏ ਨੇ ਤੇ ਫਿਰ ਵੀ ਅੱਗੇ ਲੱਗ ਕੇ ਜਿੱਥੇ ਵੀ ਕਹੀਦਾ ਉੱਥੇ ਜਾ ਕੇ ਕੰਮਕਾਰ ਕਰਦੇ ਨੇ। ਜਰੂਰ ਸਪੋਰਟ ਕਰਿਆ ਕਰੋ। ਜੇ ਅੱਜ ਦਾ Podcast ਵਧੀਆ ਲੱਗਿਆ ਤੇ ਜਰੂਰ ਸ਼ੇਅਰ ਕਰ ਦਿਓ। ਜਾਂਦੇ ਜਾਂਦੇ ਮਾਸਟਰ ਜੀ ਤੁਹਾਨੂੰ ਇੱਕ ਅਪੀਲ ਜਰੂਰ ਕਰਨਗੇ ਪਿੰਡ ਵਾਸੀਆਂ ਨੂੰ ਜਾਂ ਐਨ ਆਰ I ਵੀਰਾਂ ਨੂੰ।
ਖਾ- ਖਾਸ ਕਰ ਐਨ ਆਰ I ਵੀਰਾਂ ਨੂੰ ਬਹੁਤ ਬੇਨਤੀ ਹੈ।
ਜੀ। ਜੀ।
ਪਿੰਡ ਵਾਸੀਆਂ ਨੂੰ ਤਾਂ ਅਸੀਂ ਜਦੋਂ ਨੀਂਹ ਪੱਟੀ ਉੱਥੇ ਸੁਖਮਨੀ ਸਾਹਿਬ ਦਾ ਪਾਠ ਘ- ਘੁਲਾ ਕੇ ਤੇ ਅਸੀਂ ਕੰਮ ਸ਼ੁਰੂ ਕਰਾਂਗੇ।
ਜੀ। ਜੀ, ਜੀ। ਜੀ।
ਉਸ ਵਕਤ ਅ, ਪਿੰਡ ਘਰ ਘਰ ਜਾਵਾਂਗੇ, ਜਿਨ੍ਹਾਂ ਦੀ ਪਹੁੰਚ ਹੈ ਉਹਨਾਂ ਤੋਂ ਦਾਨ ਮੰਗਾਂਗੇ।
ਜੀ, ਜੀ। ਜੀ ਜੀ ਜੀ।
ਅ, ਸਿਰਫ ਅਸੀਂ ਸਿਰਫ ਪਹੁੰਚ ਵਾਲਿਆਂ ਦੇ ਕੋਲ ਜਾਵਾਂਗੇ, ਕਿਸੇ ਵਿਚਾਰੇ ਕਿਸੇ ਗਰੀਬ ਘਰ ਕੋਲ ਨਹੀਂ ਜਾਵਾਂਗੇ।
ਜੀ ਜੀ ਜੀ, ਜੀ,
ਚਾਲੀ ਪੰਜਾਹ ਬੰਦੇ ਜਿਹੜੇ ਵੀ ਸਾਡੀ ਕਮੇਟੀ ਬਣੀ ਹੋਈ ਹੈ, ਭਾਈ ਦੇਸਰਾਜ ਅ, ਨਗਰ ਵਿਕਾਸ ਕੰਪਨੀ ਅ, ਸੁਸਾਇਟੀ ਬਣੀ ਹੈ, ਇਹ ਸਾਰੇ ਘਰ ਘਰ ਜਾਵਾਂਗੇ।
ਜੀ, ਜੀ, ਹਾਂਜੀ ਜੀ ਜੀ।
ਜਿਹੜਾ ਜਿੰਨਾ ਕੋਈ ਦਾਨ ਦੇ ਸਕਦਾ ਉਹ ਉਹ ਉਹਨਾਂ ਤੋਂ ਲਵਾਂਗੇ ਤੇ ਤਾਂ ਕਿ ਤ- ਤਿਲ ਫੁੱਲ ਹਰੇਕ ਦਾ ਹਿੱਸਾ ਪਵੇ।
ਜੀ। ਜੀ ਜੀ
ਇਹ ਇਹ ਸ- ਪਿੰਡ ਦਾ ਘੱਟੋ ਘੱਟ ਸੱਠ ਸੱਤਰ ਲੱਖ ਰੁਪਈਆ ਬਚ ਜਾਇਆ ਕਰੂ ਹਰ ਸਾਲ, ਹਰ ਸਾਲ ਜਿਹੜਾ ਪੈਲਸਾਂ ਤੇ ਜਾਂਦਾ ਹੈ।
ਬਚ ਜਾਊਗਾ, ਜੀ, ਜੀ, ਜੀ। ਜੀ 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 ਵੇਸਟ ਜਾਂਦਾ ਉਹੀ ਪਿੰਡ ਦੇ ਵਿੱਚ, ਚਲੋ ਵਧੀਆ ਆਪਦਾ ਬਚਾਅ ਹੋਊਗਾ।
ਇਹਦੇ ਹਾਂ। ਹਾਂ।
ਤੇ ਬਾਕੀ ਆਪਾਂ ਤਿਲ ਫੁੱਲ ਜ਼ਰੂਰ ਪਾਈਏ ਕਿਉਂਕਿ ਆਪਣੇ ਹੀ ਧੀਆਂ ਪੁੱਤਾਂ ਦੇ ਕੰਮ ਆਉਣਾ ਤੇ ਬੜਾ ਪੁੰਨ ਦਾ ਕੰਮ ਆ। ਜ਼ਰੂਰ ਪੈਲਸ ਦੇ ਵਿੱਚ ਕੁਛ ਨਾ ਕੁਛ ਤਿਲ ਫੁੱਲ ਜ਼ਰੂਰ ਪਾਓ। ਬਹੁਤ ਤੁਹਾਡਾ ਧੰਨਵਾਦ ਜੀ।
ਮਿਹਰਬਾਨੀ, thank you ਬਹੁਤ।
ਜੀ ਜੀ
ਜਿਹਦੇ ਰਾਹੀਂ ਤੁਸੀਂ ਅ, ਮੇਰਾ ਮੈਸੇਜ ਘਰ ਘਰ ਪਹੁੰਚਾਤਾ।
ਜੀ, ਜੀ,
thank you, ਮਿਹਰਬਾਨੀ।